ਨਹੀਂ, ਜਦੋਂ ਮੈਂ ਅਨਮੈਰਿਡ ਸੀਗੀ, ਉਹ ਤਾਂ ਗਾਉਣ ਵਾਲੀ ਦੇਖਣ ਵੀ ਨਹੀਂ ਜਾਣ ਦਿੰਦੇ ਸੀ, ਆਪਣੇ ਪਿੰਡਾਂ 'ਚ ਨਹੀਂ ਜਾਣ ਦਿੰਦੇ ਸੀ।
ਹਾਂਜੀ, ਹਾਂਜੀ।
ਸ਼ੌਕ ਸੀਗਾ ਬਹੁਤ ਜ਼ਿਆਦਾ, ਦੱਬਿਆ ਪਿਆ ਸੀਗਾ ਉਹ। ਉਹ ਕਹਿੰਦਾ ਵੀ ਜਿਹੜੀ ਸਦੀਕ ਸਾਹਿਬ ਦੇ ਮੁੰਡੇ ਦੀ ਤੇ ਰਣਜੀਤ ਕੌਰ ਦੀ ਕੁੜੀ ਦੀ ਕੈਸਟ ਆਈ ਆ, ਉਹ ਦੇ ਦਿਓ।
ਉਹ ਦੇ ਦਿਓ।
ਹਾਂਜੀ। ਮੈਨੂੰ ਕੱਖੋਂ ਹੌਲੇ ਕਰ ਛੱਡਿਆ, ਕੱਖੋਂ ਹੌਲੇ ਕਰ ਛੱਡਿਆ, ਬਸ ਇੱਕੋ ਗੱਲ ਦੇ ਪਾਲੇ ਨੇ। ਕੁੜੀਆਂ ਵਿੱਚ ਟੌਰ ਘਟਾ ਦਿੱਤੀ ਮੇਰੀ, ਤੇਰੇ ਵੇ ਰੰਗ ਕਾਲੇ ਨੇ। ਬੇਬੇ ਦੀਆਂ ਪੱਕੀਆਂ tandoori rotian ਵੇ ਖਾਈਂ ਬੇਬੇ ਦੀਆਂ। ਹੋ ਨਿੱਤ ਤੁਰੇ ਜਾਂਦੇ ਵੱਲ ਝਾਕਾਂ ਵੇ, ਕਿਤੇ ਮਿਲੇ ਤਾਂ ਦਿਲ ਦੀਆਂ ਆਖਾਂ ਵੇ। ਨਿੱਤ ਤੁਰੇ ਜਾਂਦੇ ਵੱਲ ਝਾਕਾਂ ਵੇ, ਕਿਤੇ ਮਿਲੇ ਤਾਂ ਦਿਲ ਦੀਆਂ ਆਖਾਂ ਵੇ।
ਪ੍ਰੋਗਰਾਮ heere punjab de ਵਿੱਚ ਤੁਹਾਡਾ ਹਾਰਦਿਕ ਸਵਾਗਤ ਹੈ ਜੀ ਤੇ ਮੈਂ happy randev ਹਾਜ਼ਰ ਹਾਂ ਤੁਹਾਡਾ ਮਨਪਸੰਦ ਪ੍ਰੋਗਰਾਮ ਲੈ ਕੇ। ਮੈਂ ਅੱਜ ਬੈਠਾ ਜੀ ਰਾਜਿਆਂ ਦੇ ਸ਼ਹਿਰ ਪਟਿਆਲੇ, ਤੇ ਪਟਿਆਲੇ ਮੈਂ ਤੁਹਾਨੂੰ ਉਸ ਗਾਇਕਾ ਦੇ ਨਾਲ ਮਿਲਾਵਾਂਗਾ ਜਿਹਦੇ ਬਾਰੇ ਤੁਹਾਡੇ ਮੈਨੂੰ ਕਈ ਵਾਰ ਫੋਨ ਆਏ ਕਿ ਉਹਨਾਂ ਨੂੰ ਸਾਡੇ ਰੂਬਰੂ ਕਰੋ। ਤੇ ਮੇਰੇ ਖਿਆਲ ਪਟਿਆਲੇ ਦੇ ਨਾਂ ਤੋਂ ਹੀ ਤੁਸੀਂ ਸਮਝ ਗਏ ਹੋਵੋਗੇ। ਤੇ ਹਾਂਜੀ, ਮੈਂ ਬੈਠਾ ਜੀ ਭੈਣ ਜੀ ਰਾਜਵਿੰਦਰ ਜੀ ਕੌਰ, ਤੇ ਮੈਂ ਤੁਹਾਨੂੰ ਮਿਲਾਉਣਾ ਜੀ ਰਾਜਵਿੰਦਰ ਕੌਰ ਜੀ ਪਟਿਆਲਾ ਜੀ ਦੇ ਨਾਲ। ਭੈਣ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, happy randev ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਮੈਨੂੰ ਸੂਝਵਾਨ ਸਰੋਤਿਆਂ ਦੇ ਰੂਬਰੂ ਕਰ ਰਹੇ ਹੋ, ਤੇ ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ। heere punjab de programme ਦੇਖ ਰਹੇ ਸਾਰੇ ਦਰਸ਼ਕਾਂ ਨੂੰ ਰਾਜਵਿੰਦਰ ਕੌਰ ਵੱਲੋਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭੈਣ ਜੀ, ਤੇ ਤੁਹਾਡਾ ਪ੍ਰੋਗਰਾਮ ਸਾਡੇ 'ਚ ਸਵਾਗਤ ਹੈ ਜੀ।
Thank you.
ਤੇ rajwinder kaur patiala ਜੀ, ਜਿਵੇਂ ਤੁਹਾਡੀ ਪਹਿਲਾਂ ਵੀ ਇੰਟਰਵਿਊ ਦਰਸ਼ਕਾਂ ਨੇ ਕਈਆਂ ਨੇ ਸੁਣੀਆਂ ਸਾਡਿਆਂ ਵਿੱਚੋਂ, ਨਹੀਂ ਵੀ ਸੁਣੀਆਂ, ਵੀ ਤੁਸੀਂ ਇੱਕ ਪਿੰਡ ਨੂੰ ਬਿਲੋਂਗ ਕਰਦੇ ਹੋ ਇੱਥੇ ਪਟਿਆਲੇ ਦੇ ਆਸ-ਪਾਸ ਨਾ, ਤੇ ਪਟਿਆਲਾ ਫਿਰ ਤੁਸੀਂ ਨਾਲ ਇੱਥੇ ਸ਼ਿਫਟ ਹੋਣ ਦਾ ਕਰਕੇ ਨਾਲ ਜੋੜ ਲਿਆ?
ਨਹੀਂ, ਮੇਰੀ ਨਾ ਇੱਕ ਹੈਪੀ ਜੀ ਪਹਿਲਾਂ ਕੈਸਟ ਆਈ ਸੀ, ਕਿਸੇ ਕੰਪਨੀ ਨਾਲ ਬੌਂਡ ਸੀਗੀ ਮੈਂ।
ਅੱਛਾ।
ਉਹਨਾਂ ਨੇ rajwinder kaur patiala ਨਾਮ ਦੇਤਾ ਉਹਦੇ ਪਿੱਛੇ, ਬਸ ਉਦੋਂ ਤੋਂ ਉਹਨਾਂ ਨੇ ਆਪਣੇ ਵੱਲੋਂ ਹੀ ਪਟਿਆਲਾ ਲਾਤਾ, ਕਿਉਂਕਿ ਅਸੀਂ ਪਟਿਆਲੇ ਰਹਿੰਦੇ ਆ।
ਆਪਣੇ ਵੱਲੋਂ ਹੀ? ਠੀਕ ਹੈ।
ਹਾਂਜੀ, ਤਾਂ ਕਰਕੇ ਪਟਿਆਲਾ ਪਟਿਆਲਾ ਜੋੜਤਾ, ਹਾਂਜੀ।
ਤੇ ਉਹਨਾਂ ਨੇ ਨਾਲ ਪਟਿਆਲਾ ਜੋੜ ਦਿੱਤਾ। ਤੇ ਫਿਰ ਉਹ ਚੱਲ ਗਿਆ। ਤੇ ਵੈਸੇ ਹੈ ਵੀ ਵਧੀਆ ਵਾ, ਕਿਉਂਕਿ ਅਗਰ ਕੱਲਾ ਰਾਜਵਿੰਦਰ ਕੌਰ ਵੀ ਇੱਕ, ਜਿੰਨਾ ਚਿਰ ਕੋਈ ਖਾਸ ਤਖੱਲਸ ਜਿਹੜਾ ਨਾ ਉਹ ਤੁਹਾਡਾ ਵਧੀਆ ਜੁੜ ਗਿਆ ਤੁਹਾਡੇ ਨਾਂ ਨਾਲ।
ਨਹੀਂ, ਵੈਸੇ ਤਾਂ ਵਧੀਆ ਸੀ, ਰਣਜੀਤ ਕੌਰ ਤੋਂ ਵੱਡਾ ਸ਼ਾਇਦ ਡਿਊਟ 'ਚ ਕੋਈ ਨਾਂ ਨਹੀਂ ਹੋਇਆ, ਉਹਨਾਂ ਦਾ ਰਣਜੀਤ ਕੌਰ ਹੀ ਸੀ। ਮੈਂ ਨਹੀਂ ਚਾਹਿਆ ਵੀ ਮੇਰਾ ਨਾਮ ਪਟਿਆਲਾ ਲੱਗੇ, ਬਸ ਹੁਣ ਜੁੜ ਗਿਆ ਫਿਰ ਹੁਣ ਕੀ
ਜੁੜ ਗਿਆ, ਜੁੜ ਗਿਆ। ਹਾਂ, ਇਹ ਤੇ ਹੈ ਜੀ। ਤੇ ਜਿਵੇਂ ਗੱਲ ਕੀਤੀ ਜੇ ਆਪਾਂ ਪਿੰਡ ਦੀ, ਆਪਾਂ ਦਰਸ਼ਕਾਂ ਨੂੰ ਦੱਸ ਹੀ ਦਈਏ ਜੀ ਕਿ ਤੁਹਾਡਾ ਪਹਿਲਾਂ ਪੇਕੇ ਪਿੰਡ ਬਾਰੇ ਦੱਸੋ, ਤੁਹਾਡਾ ਪੇਕਾ।
ਹਾਂਜੀ, ਮੇਰਾ ਪੇਕਾ ਪਿੰਡ ਹੈਗਾ ਸੰਗਰੂਰ ਜ਼ਿਲ੍ਹੇ 'ਚ ਪੈਂਦਾ ਗੰਡੋਆ ਪਿੰਡ, ਬਹੁਤ ਹੀ ਮਸ਼ਹੂਰ ਹੈ, ਕਰਮਜੀਤ ਅਨਮੋਲ ਤੇ ਮੇਰਾ ਪਿੰਡ।
ਹਾਂਜੀ, ਅੱਛਾ, ਕਰਮਜੀਤ ਅਨਮੋਲ ਜੀ ਵਾਲਾ ਪਿੰਡ ਹੈ।
ਹਾਂਜੀ, ਸਾਡਾ ਇੱਕੋ ਹੀ ਪਿੰਡ ਹੈ।
ਠੀਕ ਹੈ।
ਤੇ ਉੱਥੇ ਨੇ ਮੇਰੇ ਪੇਕੇ।
ਅੱਛਾ ਜੀ, ਤੇ ਸਹੁਰੇ ਪਿੰਡ ਤੁਹਾਡਾ ਜਿਹੜਾ?
ਸਹੁਰਾ ਪਿੰਡ ਮੇਰਾ ਇੱਧਰ ਪਾਤੜਾਂ ਸਾਈਡ ਫੂਲਦ ਪਿੰਡ ਹੈ, ਛੋਟਾ ਜਿਹਾ।
ਅੱਛਾ, ਅੱਛਾ।
ਉਹ ਵੀ ਸੰਗਰੂਰ 'ਚ ਹੀ ਪੈਂਦਾ ਵੈਸੇ ਤਾਂ।
ਠੀਕ ਹੈ ਜੀ।
ਹਾਂਜੀ।
ਤੇ ਫਿਰ ਜ਼ਿਮੀਂਦਾਰ ਪਰਿਵਾਰ ਨਾਲ ਜਿਵੇਂ ਤੁਸੀਂ ਸੰਬੰਧਿਤ ਸੀਗੇ, ਤੇ ਇਹ ਜਿਹੜਾ ਤੁਸੀਂ ਸ਼ੌਕ ਪਾਲਿਆ ਗਾਇਕੀ ਦਾ, ਉਹ ਵੀ ਇੱਕ ਕੁੜੀ ਹੋ ਕੇ, ਤੇ ਕਿਵੇਂ ਮਤਲਬ ਵਿਰੋਧਤਾ ਨਹੀਂ ਹੋਈ ਜਦੋਂ ਤੁਸੀਂ ਮੰਨ ਲਓ ਕਿਹਾ ਹੋਵੇਗਾ ਆਪਣੇ ਪੇਰੈਂਟਸ ਨੂੰ ਮੈਂ ਗਾਵਾਂਗਾ?
ਨਹੀਂ, ਜਦੋਂ ਮੈਂ ਅਨਮੈਰਿਡ ਸੀਗੀ ਉਹ ਤਾਂ ਗਾਉਣ ਵਾਲੀ ਦੇਖਣ ਵੀ ਨਹੀਂ ਜਾਣ ਦਿੰਦੇ ਸੀ, ਆਪਣੇ ਪਿੰਡਾਂ 'ਚ ਨਹੀਂ ਜਾਣ ਦਿੰਦੇ ਸੀ।
ਹਾਂਜੀ ਹਾਂਜੀ
ਤੇ ਵਿਆਹ ਤੋਂ ਬਾਅਦ ਮੇਰੇ ਹਸਬੰਡ ਬਹੁਤ ਮਤਲਬ ਗਾਇਕੀ ਨੂੰ ਚਾਹੁੰਦੇ ਨੇ, ਉਹਨਾਂ ਨੂੰ ਪਤਾ ਸੀ ਮੇਰੀ ਵੋਕਲ ਵਧੀਆ, ਤੇ ਇਸ ਕਰਕੇ ਉਹਨਾਂ ਨੇ ਮੈਨੂੰ ਫਿਰ ਲਾਤਾ ਇਸ ਲਾਈਨ 'ਚ।
ਜੀ। ਅੱਛਾ, ਮਤਲਬ ਵਿਆਹ ਤੋਂ ਪਹਿਲਾਂ ਕੋਈ ਗਾਇਕੀ ਨਾਲ ਸੰਬੰਧਿਤ ਕੋਈ ਤੁਹਾਡਾ?
ਹਾਂਜੀ, ਸ਼ੌਕ ਸੀਗਾ ਬਹੁਤ ਜ਼ਿਆਦਾ, ਦੱਬਿਆ ਪਿਆ ਸੀਗਾ ਉਹ।
ਅੱਛਾ,
ਮੈਂ ਗਾ ਗਾ ਦੇਖਦੀ ਹੁੰਦੀ ਸੀ ਅੰਦਰ ਘਰ 'ਚ ਬਹਿ ਕੇ, ਪਰ ਐਦਾਂ ਸਟੇਜਾਂ ਨਹੀਂ ਕੀਤੀਆਂ ਕਦੇ, ਗਾਇਆ ਨਹੀਂ, ਗਾਉਣ ਨਹੀਂ ਦਿੰਦੇ ਸੀ ਉਹਨਾਂ ਘਰ ਦੇ।
ਫਿਰ ਇਹਦਾ ਮਤਲਬ ਉਸ ਦੌਰਾਨ ਤੁਸੀਂ ਸਿੱਖਿਆ ਵੀ ਕਿ ਨਹੀਂ ਹੋਣਾ ਕਿਤੋਂ, ਕਿਉਂਕਿ ਨਾ ਵਿਆਹ ਤੋਂ ਬਾਅਦ ਹੀ ਸਾਰਾ ਕੁਝ ਹੈ।
ਨਹੀਂ ਸਿੱਖਿਆ, ਮੈਂ ਵਿਆਹ ਤੋਂ ਬਾਅਦ ਹੀ ਸਿੱਖਿਆ, ਟਿਊਸ਼ਨ ਰੱਖੀ। ਬਿਲਕੁਲ ਜੀ,
ਚਲੋ ਵਧੀਆ, ਇਹਦੇ ਬੜੀ ਕਿਸਮਤ ਵਾਲੇ ਹੋ ਤੁਸੀਂ ਕਿ ਤੁਹਾਨੂੰ ਇਦਾਂ ਦਾ ਹਸਬੰਡ ਮਿਲੇ ਹਨਾ, ਤੇ ਜਿਨ੍ਹਾਂ ਨੇ ਤੁਹਾਡਾ ਜਿਹੜਾ ਸ਼ੌਕ ਗਾਇਕੀ ਦਾ ਨੂੰ ਸਾਹਮਣੇ ਲੈ ਕੇ ਆਂਦਾ।
ਬਹੁਤ ਵਧੀਆ ਨੇ। ਹਾਂਜੀ ਹਾਂਜੀ।
ਔਰ ਭੈਣ ਜੀ, ਜਿੰਨਾ ਕਿ ਮੈਂ ਜਾਣਦਾ ਕਿ ਫਿਰ ਵੀ ਤੁਸੀਂ ਆਪਣੇ ਜ਼ਬਾਨੋਂ ਦੱਸੋ ਕਿ ਜਿਹੜਾ ਤੁਹਾਡਾ ਗਾਇਕੀ ਦਾ ਕੈਰੀਅਰ ਹੈ ਤੁਹਾਡੇ ਮੈਰਿਜ ਤੋਂ ਬਾਅਦ ਰਾਜਵਿੰਦਰ ਕੌਰ ਨੂੰ ਲੋਕਾਂ ਦੇ ਵਿੱਚ ਪਛਾਣ ਬਣਾਉਣ ਲਈ ਕਿੰਨਾ ਕੁ ਚਿਰ ਲੱਗ ਗਿਆ ਤੁਹਾਡੇ ਖਿਆਲ 'ਚ, ਕਿੰਨੇ ਕੁ ਸਾਲ ਤੋਂ ਤੁਹਾਨੂੰ ਲੱਗਦਾ ਕਿ ਲੱਗ ਗਿਆ?
ਹਾਂ, ਮੈਨੂੰ ਤਾਂ ਕੋਈ ਸਾਲ ਨਹੀਂ ਲੱਗਿਆ। ਪਹਿਲੀ ਕੈਸਟ ਕੀਤੀ ਸੀਗੀ ਰਾਜਾ ਸਿੱਧੂ ਨਾਲ, ਨਰਮ ਸੁਭਾਅ ਦਾ ਮਾਹੀ।
ਹਾਂਜੀ। ਅੱਛਾ ਜੀ।
ਉਦੋਂ ਤੇ ਹੀ ਮੈਨੂੰ ਤਾਂ ਪਹਿਲੀ ਵਾਰੀ ਲੋਕਾਂ ਨੇ ਹੱਥਾਂ ਤੇ ਚੱਕ ਲਿਆ ਸੀਗਾ, ਪਹਿਲੀ ਕੈਸਟ 'ਚ ਹੀ।
ਮੇਰਾ ਸਵਾਲ ਕਰਨ ਦਾ ਮਤਲਬ ਇਹੀ ਸੀਗਾ ਕਿਉਂਕਿ ਸੰਘਰਸ਼ ਕਰਦਿਆਂ ਕਰਦਿਆਂ ਜ਼ਿੰਦਗੀਆਂ ਲੰਘ ਜਾਂਦੀਆਂ। ਇਹੋ ਜਿਹੇ ਕਲਾਕਾਰ ਨੇ ਜਿਨ੍ਹਾਂ ਦੀ ਪਹਿਲੀ ਕੈਸਟ ਹੀ ਸੁਪਰ ਹਿੱਟ, ਔਰ ਮੇਰੇ ਖਿਆਲ ਉਹਨਾਂ ਦਿਨਾਂ ਦੇ ਵਿੱਚ ਭੈਣ ਜੀ ਦੂਰਦਰਸ਼ਨ ਦਾ ਬੋਲਬਾਲਾ ਸੀਗਾ, ਤੇ ਤੁਹਾਡਾ ਗਾਣਾ ਮੈਂ ਖੁਦ ਸੁਣਿਆ ਸੀਗਾ ਦੂਰਦਰਸ਼ਨ ਤੇ,
ਹਾਂਜੀ, ਦੂਰਦਰਸ਼ਨ। ਓਕੇ, ਹਾਂ ਜੀ, ਉਦੋਂ ਦੂਰਦਰਸ਼ਨ ਚੱਲਦਾ ਸੀਗਾ, 2004 ਦੀ ਗੱਲ ਹੈ।
ਤੇ ਉਹ ਮਤਲਬ 2004 ਚ ਦੂਰਦਰਸ਼ਨ ਤੇ ਤੁਹਾਡਾ ਗਾਣਾ ਚੱਲਿਆ ਸੀ, ਔਰ ਦਰਸ਼ਕਾਂ ਨੇ ਇੱਕ ਵਾਰੀ ਜਿਵੇਂ ਮਤਲਬ ਫੀਲ ਕੀਤਾ ਕਿ ਸਦੀਕ ਸਾਹਿਬ ਤੇ ਰਣਜੀਤ ਕੌਰ ਜੀ ਵਾਪਸ ਆ ਗਏ।
ਨਹੀਂ, ਇਹ ਸੱਚਾਈ ਹੈ ਵੀ ਇੱਕ ਕੈਸਟ ਲੈਣ ਗਏ ਹਨਾ ਕੋਈ, ਉੱਥੇ ਬਠਿੰਡੇ ਦੀ ਗੱਲ ਹੈ।
ਹਾਂਜੀ,
ਉੱਥੇ ਜਾ ਕੇ ਉਹ ਕਹਿੰਦਾ ਵੀ ਜਿਹੜੀ ਸਦੀਕ ਸਾਹਿਬ ਦੇ ਮੁੰਡੇ ਦੀ ਤੇ ਰਣਜੀਤ ਕੌਰ ਦੀ ਕੁੜੀ ਦੀ ਕੈਸਟ ਆਈ ਹੈ, ਉਹ ਦੇ ਦਿਓ।
ਉਹ ਦੇ ਦਿਓ।
ਹਾਂਜੀ,
ਬਿਲਕੁਲ ਜੀ, ਦਰਸ਼ਕਾਂ ਨੇ ਬਹੁਤ ਪਿਆਰ ਦਿੱਤਾ ਤੁਹਾਡੇ ਉਸ ਗਾਣੇ ਨੂੰ।
ਬਹੁਤ ਜ਼ਿਆਦਾ।
ਤੇ ਭੈਣ ਜੀ, ਗੱਲਬਾਤ ਤੇ ਚਲੋ ਤੁਹਾਡੇ ਨਾਲ ਕਰਨੀ ਕਰਨੀ ਆਪਾਂ ਚੱਲਦੀ ਰਹਿਣੀ ਆ। ਫਿਰ ਤੁਸੀਂ ਨਰਮ ਸੁਭਾਅ ਦੇ ਮਾਹੀ ਦੀ ਗੱਲ ਕੀਤੀ ਆ, ਉਹਦਾ ਜੇ ਅੰਤਰਾ ਹੋ ਜੇ ਤੇ ਮੇਰਾ ਬੜਾ ਫੇਵਰੇਟ ਗੀਤ ਆ ਜੀ ਉਹ ਗੱਡੀ 'ਚ ਅਕਸਰ।
ਹਾਂਜੀ, ਢਿੱਲੋਂ ਭੁੱਖਿਆਂ ਵਾਲੀ ਬਾਰੇ ਲਿਖਿਆ ਹੋਇਆ ਹੈ ਗੀਤ ਇਹ।
ਹਾਂਜੀ ਹਾਂ, ਉਹਨਾਂ ਦਾ ਲਿਖਿਆ ਹੈ ਜੀ।
ਹਾਂਜੀ, ਇਹ ਗੀਤ ਸੁਣਾਵਾਂ?
ਹਾਂਜੀ ਹਾਂਜੀ।
ਹੋ ਹੋ ਹੋ, ਮੈਂ ਕੁੜੀਆਂ ਵਿੱਚ ਕਹਾਉਂਦੀ ਸੀ, ਉਹ ਮਨ ਚਾਹੀ ਚੀਜ਼ ਹੰਡਾਉਂਦੀ ਸੀ, ਮੈਨੂੰ ਕੱਖੋਂ ਹੌਲੇ ਕਰ ਛੱਡਿਆ, ਕੱਖੋਂ ਹੌਲੇ ਕਰ ਛੱਡਿਆ, ਬਸ ਇੱਕੋ ਗੱਲ ਦੇ ਪਾਲੇ ਨੇ, ਕੁੜੀਆਂ ਵਿੱਚ ਟੌਰ ਘਟਾ ਦਿੱਤੀ ਮੇਰੀ ਤੇਰੇ ਵੇ ਰੰਗ ਕਾਲੇ ਨੇ। ਮੁੰਡਾ ਕਹਿੰਦਾ, ਹੋ ਰੰਗ ਕਾਲਾ ਗੋਰਾ ਦੋ ਬੱਲੀਏ, ਹੁਣ ਕੁਝ ਨਹੀਂ ਸਕਦਾ ਹੋ ਬੱਲੀਏ, ਉਹ ਜਦ ਸਾਂਭ ਸਾਂਭ ਕੇ ਰੱਖੀ ਤੂੰ ਤੇਰੇ ਹਾਣ ਦੀਆਂ ਸਭ ਰੋਣਗੀਆਂ, ਉਹ ਤੇਰੇ ਨਰਮ ਸੁਭਾਅ ਦੇ ਮਾਹੀ ਦੀਆਂ ਨੀ ਤੇਰੇ ਪੇਕੀ ਗੱਲਾਂ ਹੋਣਗੀਆਂ।
ਵਾਹ, ਹਾਂਜੀ। ਨਾ ਹੁਣ ਬਹੁਤ ਹੀ ਪਿਆਰਾ ਗੀਤ ਬਣਿਆ ਜੀ। ਔਰ ਦੇਖੋ, ਪਹਿਲੀ ਕੈਸਟ, ਪਹਿਲਾ ਸੁਪਰ ਹਿੱਟ। ਇਹ ਫਿਰ ਜਦੋਂ ਤੁਸੀਂ ਇਸ ਲਾਈਨ 'ਚ ਆਉਂਦੇ ਹੋ, ਭਾਜੀ ਤੁਹਾਨੂੰ ਸਪੋਰਟ ਕਰਦੇ ਆ ਕਿ ਤੁਸੀਂ ਗਾਓ। ਰਾਜਾ ਸਿੱਧੂ ਜੀ ਨਾਲ ਇਹ ਕੈਸਟ ਆਉਣ ਤੋਂ ਪਹਿਲਾਂ ਉਹ ਜਿਹੜਾ ਦੌਰ ਸੀਗਾ ਉਹ ਕਿਵੇਂ ਦਾ? ਤੁਸੀਂ ਮਤਲਬ ਉਸ ਦੌਰਾਨ ਤਿਆਰੀ ਕੀਤੀ ਕਿ ਜਾਂ ਪ੍ਰੋਗਰਾਮ ਵੀ ਲਾਏ ਕਿ ਜਾਂ ਸਿਰਫ ਤਿਆਰੀ ਕੀਤੀ ਜਾਂ?
ਨਹੀਂ, ਇਹ 2000 ਦੀ ਗੱਲ ਹੋਣੀ ਹੈ। ਕਰਮਾ ਮੇਰੇ ਸਾਡੇ ਘਰ ਆਉਂਦਾ ਹੁੰਦਾ ਸੀਗਾ।
ਅੱਛਾ ਜੀ।
ਕਰਮਜੀਤ ਅਨਮੋਲ, ਮੇਰੇ ਪਿੰਡ ਦਾ ਮੁੰਡਾ।
ਅੱਛਾ, ਇੱਥੇ?
ਹਾਂਜੀ, ਉਹ ਪੁਰਾਣੇ ਘਰ ਚ ਰਹਿੰਦੇ ਸੀ ਉਦੋਂ, ਅਸੀਂ ਤਾਂ ਬਾਅਦ ਚ ਬਣਾਇਆ।
ਠੀਕ ਹੈ।
ਹਾਂਜੀ।
ਠੀਕ ਹੈ ਜੀ।
ਤੇ ਉਹ ਹੁੰਦਾ ਸੀ, ਮੈਂ ਕਹਿੰਦੇ ਸੀ, ਵੀਰੇ ਮੈਂ ਗਾਉਣਾ ਹੈ, ਮੈਂ ਗਾਉਣਾ ਹੈ। ਉਹ ਪਹਿਲਾਂ ਤਾਂ ਇਗਨੋਰ ਜਿਹਾ ਮਾਰਦਾ ਰਿਹਾ ਵੀ ਵੈਸੀ ਕਰਦੀ ਹੈ, ਮਜ਼ਾਕ ਕਰਦੀ ਹੈ ਜਾਂ ਹੋਰ ਹੈ।
ਹੂੰ ਹੂੰ
ਫਿਰ ਉਹਨੇ ਸਰਦਾਰ ਜੀ ਨੂੰ ਇੱਕ ਦਿਨ ਮੈਨੂੰ ਸੁਣ ਲਿਆ ਉਹਨੇ ਹਾਰਮੋਨੀਅਮ ਤੇ, ਹਨਾ।
ਹੂੰ
ਤੇ ਫਿਰ ਉਹ ਸਰਦਾਰ ਜੀ ਨੂੰ ਕਹਿੰਦਾ ਵੀ ਵਧੀਆ ਆਵਾਜ਼ ਆ, ਤੁਸੀਂ ਭੈਣ ਨੂੰ ਲਾ ਦਿਓ ਗਾਉਣ। ਫਿਰ ਇਹਨਾਂ ਨੇ ਹਾਰਮੋਨੀਅਮ ਲਿਆਂਦਾ ਤੇ ਟਿਊਸ਼ਨ ਰੱਖੀ ਮੈਂ ਜੰਗਾ ਆਨੰਦਪੁਰੀ ਤੋਂ। 2 ਸਾਲ ਮੈਂ ਰਿਆਜ਼ ਕਰਿਆ। ਤਾਰ ਸਪਤਕ ਮੇਰਾ ਕਲੀਅਰ ਹੈ ਰਿਆਜ਼ 'ਚ। ਸਾ ਸਾ ਇੱਥੇ ਤੱਕ।
ਵਾਹ ਜੀ ਵਾਹ ਜੀ ਵਾਹ, ਕੀ ਬਾਤ! ਔਰ ਸ਼ਾਇਦ ਇਹੀ ਕਾਰਨ ਸੀਗਾ ਕਿ ਤੁਹਾਡੀ ਪਹਿਲੀ ਕੈਸਟ ਹੀ ਹਿੱਟ ਹੋ ਗਈ ਵੀ ਪੂਰੀ ਤੁਸੀਂ ਤਿਆਰੀ ਕਰਕੇ ਪੂਰੀ ਹੈ ਫੇਰ ਇਸ ਲਾਈਨ 'ਚ ਆਏ ਹੋ।
ਹਾਂਜੀ,
ਤੇ ਫੇਰ ਤੇ ਜਦੋਂ
ਤਿਆਰੀ ਕਰਕੇ ਰਣਦੀਪ ਜੀ ਤੇ ਉਸਤਾਦ ਧਾਰ ਕੇ, ਬਿਲਕੁਲ ਦੀਦੀ ਰਣਜੀਤ ਕੌਰ ਨੂੰ ਉਸਤਾਦ ਧਾਰਿਆ ਹੋਇਆ ਮੈਂ।
ਉਸਤਾਦ ਧਰ ਕੇ, ਦੋ ਗੱਲਾਂ ਕਰਕੇ, ਬਿਲਕੁਲ ਸਹੀ। ਅੱਛਾ ਜੀ,
ਹਾਂਜੀ, ਫਿਰ ਮੈਂ ਕੈਸਟ ਕਰਵਾਈ ਸੀਗੀ।
ਇਹ ਵੀ ਬੜੀ ਤਗੜੀ ਗੱਲ ਆ ਜੀ। ਫਿਰ ਬੀਬਾ ਜੀ ਤੱਕ ਜਿਹੜੀ ਤੁਸੀਂ ਪਹੁੰਚ ਕੀਤੀ, ਇਹ ਕਿਵੇਂ?
ਹਾਂਜੀ, ਕਿਉਂਕਿ ਮੈਂ ਉਹਨਾਂ ਦੀ ਜ਼ਿਆਦਾ ਹੀ, ਮੈਂ ਤਾਂ ਫੈਨ ਸੀ ਬਹੁਤ ਜ਼ਿਆਦਾ ਦੋਨਾਂ ਦੀ ਜੋੜੀ ਦੀ, ਉਹਨਾਂ ਦੀ ਬਹੁਤ ਜ਼ਿਆਦਾ ਮੈਨੂੰ ਚੰਗੇ ਲੱਗਦੇ ਸੀਗੇ।
ਅੱਛਾ ਜੀ,
ਉਹ ਸਾਡੇ ਪਿੰਡ ਆਏ ਸੀਗੇ, ਦੇਖ ਦੇਖ ਕੇ, ਦੇਖ ਦੇਖ ਕੇ ਫਿਰ ਮੈਂ ਘਰ ਚ ਐਕਸ਼ਨ ਜੇ ਕਰ ਕਰ ਕਰਕੇ ਦੇਖ ਕੇ ਮੈਨੂੰ ਲੱਗਦਾ ਸੀ ਵੀ ਉਦਾਂ ਦੀਆਂ ਫਰਮਾਇਸ਼ਾਂ ਹੁਣ ਮੈਂ ਉਹਨਾਂ ਨੂੰ ਗਾਵਾਂ, ਤੇ ਉਹ ਪੂਰਾ ਕਰਿਆ ਪਰਮਾਤਮਾ ਨੇ ਮੇਰਾ ਉਦਾਂ ਹੀ ਫਰਮਾਇਸ਼ ਹੁਣ ਮੇਰੀ।
ਉਹਨਾਂ ਨੂੰ ਗਾਓ।
ਤੇ ਜਦੋਂ ਅਸੀਂ ਡਿਊਟ ਗਾਉਂਦੇ ਸੀਗੇ, ਸਾਡੀ ਅੱਧੀ ਸਟੇਜ ਇਹਨਾਂ ਦੇ ਗੀਤਾਂ ਦੀ ਹੁੰਦੀ ਸੀ, ਸਦੀਕ ਸਾਹਿਬ ਤੇ ਦੀਦੀ ਰਣਜੀਤ ਕੌਰ ਜੀ ਦੇ।
ਅੱਛਾ ਜੀ।
ਹਾਂਜੀ,
ਤੇ ਬੀਬਾ ਜੀ ਨੂੰ ਕਦੋਂ ਮਿਲੇ ਫਿਰ? ਰਿਕਾਰਡਿੰਗ ਤੋਂ ਪਹਿਲਾਂ ਹੀ ਮਿਲੇ?
2001 ਦੀ ਗੱਲ ਹੈ। ਹਾਂਜੀ, 2001, ਇੱਕ ਜਾਂ ਦੋ, ਹਾਂਜੀ, ਉਦੋਂ ਦੀ ਗੱਲ ਹੈ।
ਹਾਂਜੀ। ਤੇ ਫਿਰ ਬਕਾਇਦਾ
4 ਚ ਤਾਂ ਮੇਰੀ ਕੈਸਟ ਹੀ ਆ ਗਈ ਸੀ।
ਰਸਮ ਕਰਕੇ ਫਿਰ ਤੁਸੀਂ,
ਹਾਂਜੀ, ਉਸਤਾਦ ਧਾਰਿਆ ਸੀਗਾ।
ਠੀਕ ਹੈ। ਤੇ ਫਿਰ ਮਿਲਦੇ ਬੀਬਾ ਜੀ ਅਕਸਰ, ਦੱਸਦੇ ਤੁਹਾਨੂੰ ਗਾਇਕੀ ਦੇ ਗੁਣ
ਉਹਨਾਂ ਨੇ ਦੱਸਿਆ ਸੀ ਕਿ ਸਿੰਪਲ ਰਹਿਣਾ ਹੈ ਤੇ ਆਪਾਂ ਸਿੰਪਲ ਰਹਿਣੇ ਆ।
ਜੀ?
ਉਹ ਕਹਿੰਦੇ ਸਾਦਾ ਗਾਉਣਾ ਹੈ, ਸਾਦਾ ਰਹਿਣਾ ਹੈ, ਬਸ ਉਹ ਉਹਨਾਂ ਦੀ ਮੰਨ ਰਹੀ ਹਾਂ ਗੱਲ ਮੈਂ ਤਾਂ।
ਉਹਨਾਂ ਦੇ ਗੱਲਾਂ ਤੇ ਮੰਨ ਰਹੇ ਹੋ ਤੇ ਉਹਨੂੰ,
ਹਾਂਜੀ ਹਾਂਜੀ, ਆਹ ਦੇਖ ਲਓ ਮੇਰੇ ਵਾਲ ਵਾਹੇ ਹੋਏ ਜਮਾ ਸਿੰਪਲ, ਮੈਂ ਜੇ ਛੱਡਦੀ ਵਾਲ।
ਬਿਲਕੁਲ ਸਹੀ ਹੈ।
ਹਾਂਜੀ,
ਬਹੁਤ ਚੰਗੀ ਗੱਲ ਹੈ, ਬਹੁਤ ਚੰਗੀ ਗੱਲ ਹੈ। ਬ੍ਰੇਕ ਤੋਂ ਬਾਅਦ ਸਵਾਗਤ ਹੈ ਜੀ। ਪ੍ਰੋਗਰਾਮ ਚੱਲ ਰਿਹਾ heere punjab de ਤੇ ਮੇਰੇ ਨਾਲ ਨੇ ਪੰਜਾਬ ਦੇ ਪ੍ਰਸਿੱਧ ਗਾਇਕਾ ਰਾਜਵਿੰਦਰ ਕੌਰ ਜੀ ਪਟਿਆਲਾ। ਭੈਣ ਜੀ, ਫਿਰ ਜਦੋਂ ਬਕਾਇਦਾ ਉਸਤਾਦ ਧਰ ਕੇ, ਰਿਆਜ਼ ਕਰਕੇ, ਤਿਆਰੀ ਕਰਕੇ ਤੁਸੀਂ ਸੋਚਿਆ ਕਿ ਹੁਣ ਰਿਕਾਰਡਿੰਗ ਕਰਨੀ ਆ, ਫਿਰ ਤੁਸੀਂ ਇਹ ਕਿਵੇਂ ਸਿਲੈਕਟ ਕੀਤਾ ਕਿ ਹੁਣ ਮੈਂ ਰਾਜਾ ਸਿੱਧੂ ਨਾਲ ਹੀ ਗਾਉਣਾ?
ਬਿਲਕੁਲ ਜੀ।
ਮਤਲਬ ਕੀ ਤੁਸੀਂ ਸਦੀਕ ਸਾਹਿਬ ਵਰਗੀ ਆਵਾਜ਼ ਲੱਭ ਰਹੇ ਸੀਗੇ?
ਮੈਨੂੰ ਤਾਂ ਬਾਈ ਜੀ ਇਹਨਾਂ ਬਾਰੇ ਪਤਾ ਹੀ ਨਹੀਂ ਸੀਗਾ, ਆਵਾਜ਼ਾਂ ਬਾਰੇ ਤਾਂ ਵੀ ਕੀ ਲੱਭ ਰਹੀ ਸੀ ਮੈਂ।
ਅੱਛਾ
ਕੁਦਰਤ ਵੱਲੋਂ ਹੀ ਚੱਲਦਾ ਗਿਆ ਮੇਰਾ ਕੰਮ।
ਅੱਛਾ
ਇੱਕ ਸੰਗਰੂਰ ਦੇ ਟੀਚਰ ਸੀਗੇ, ਉਹਨਾਂ ਨਾਲ ਮੇਰੀ ਕੈਸਟ ਆਈ ਸੀ ਪਹਿਲੀ, ਆਕੜਾਂ 'ਚ ਕੀ ਰੱਖਿਆ। ਉਹਦੀ ਕਿਤੇ ਆਵਾਜ਼ ਸੁਣੀ ਹੋਣੀ ਰਾਜਾ ਸਿੱਧੂ ਨੇ, ਤੇ ਰਾਜਾ ਸਿੱਧੂ ਤੇ ਸ਼ਿੰਗਾਰਾ ਚਹਿਲ ਵੀਰ ਜੀ ਨੇ ਦੱਸਿਆ ਹੋਣਾ ਜਾਂ ਉਹਨਾਂ ਨੂੰ, ਉਹ ਰਾਜਾ ਸਿੱਧੂ ਮੇਰੇ ਕੋਲੇ ਆਏ, ਅਸੀਂ ਕੈਸਟ ਕਰਵਾ ਕੇ ਚੱਲ ਗਏ।
ਅੱਛਾ। ਹੂੰ
ਉਦੋਂ ਤੋਂ ਬਸ ਚਲੋ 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 ਚਲੋ।
ਅੱਛਾ ਅੱਛਾ, ਰਾਜਾ ਸਿੱਧੂ ਜੀ ਨੇ ਤੁਹਾਡਾ ਕੰਟੈਕਟ ਕੀਤਾ।
80 80 90 90 ਪ੍ਰੋਗਰਾਮ ਲਾਏ ਨੇ, 95 ਵੀ।
ਵਾਹ ਵਾਹ ਵਾਹ, ਕੀ ਬਾਤ ਹੈ ਜੀ।
ਹਾਂਜੀ
ਅੱਛਾ, ਉਸ ਤੋਂ ਪਹਿਲਾਂ ਤੁਹਾਡੀ ਇੱਕ ਕੈਸਟ ਆ ਚੁੱਕੀ ਸੀ ਨਰਮ ਸੁਭਾਅ ਦੇ ਮਾਹੀ ਤੋਂ ਪਹਿਲਾਂ।
ਹਾਂਜੀ, ਨਾਲ ਨਾਲ ਜਿਹੀਆਂ ਚ ਬਸ ਉਹਨਾਂ ਨਾਲ ਮੈਂ ਕੋਈ ਪ੍ਰੋਗਰਾਮ ਨਹੀਂ ਲਾਇਆ, ਉਹ ਕੈਸਟ ਕਰਾਈ ਸੀਗੀ ਬਸ, ਆਈ ਸੀ ਵੀ ਕੈਸਟ ਆ ਜੇ, ਕੈਸਟ ਆ ਜੇ, ਇਦਾਂ ਦੀ ਕੁਛ ਸੀਗਾ, ਮੈਨੂੰ ਸ਼ੌਕ ਸੀ।
ਠੀਕ ਹੈ, ਠੀਕ ਹੈ ਜੀ। ਇੱਕ ਤੁਸੀਂ ਭੈਣ ਜੀ ਪਿਛਲੇ ਇੰਟਰਵਿਊ ਦੱਸਿਆ ਸੀਗਾ ਦਰਸ਼ਕਾਂ ਨੂੰ ਵੀ ਤੁਸੀਂ ਖੁਦ ਜਿਹੜਾ ਉਹ ਫਾਈਨੈਂਸ ਕੀਤਾ ਆਪਣੀ ਐਲਬਮ ਨੂੰ, ਪਹਿਲੀ ਵਾਰੀ ਕਿਸੇ ਮਤਲਬ ਫੀਮੇਲ ਸਿੰਗਰ ਨੂੰ।
ਜਿਹੜਾ ਜਨੂਨ ਹੁੰਦਾ ਨਾ ਜੀ, ਜਨੂਨ, ਉਹ ਤੁਹਾਨੂੰ ਪਤਾ ਹੀ ਹੈ, ਤੁਸੀਂ ਖੁਦ ਕਲਾਕਾਰ ਹੋ, ਕਿੰਨਾ ਵੱਡਾ ਹੁੰਦਾ।
ਹਾਂਜੀ ਹਾਂਜੀ।
ਮੈਨੂੰ ਉਹ ਸੀਗਾ।
ਅੱਛਾ,
ਹਾਂਜੀ, ਉਹਨਾਂ ਟਾਈਮਾਂ 'ਚ 2004 ਦੇ ਸ਼ੁਰੂਆਤ 'ਚ ਮੈਂ 1.25 ਲੱਖ ਰੁਪਈਆ ਲਾਇਆ ਸੀ ਆਕੜਾਂ 'ਚ ਕੀ ਰੱਖਿਆ ਟੇਪ ਤੇ, ਜਿਹਦੇ ਵਿੱਚੋਂ ਇੱਕ ਧੇਲਾ ਵੀ ਕਮਾਇਆ ਨਹੀਂ।
ਬੱਲੇ ਬੱਲੇ।
ਨਾਲ ਦੀ ਨਾਲ ਮੈਂ ਰਾਜਾ ਸਿੱਧੂ ਨਾਲ ਅਸੀਂ ਕੈਸਟ ਕਰੀ, ਉਹ ਪਤਾ ਨਹੀਂ 5-6 ਹਜ਼ਾਰ ਦਾ ਮਿਊਜ਼ਿਕ ਸੀਗਾ ਉਹਦੇ ਵਿੱਚ, ਤੇ ਉਹ ਤੋਂ ਚੱਲ ਗਏ।
ਹੂੰ ਹੂੰ।
ਚਲੋ ਫਿਰ ਉਦੋਂ ਪਰਮਾਤਮਾ ਨੇ ਫਿਰ ਬਾਂਹ ਫੜ ਲਈ।
ਅੱਛਾ ਅੱਛਾ, ਪਹਿਲੀ ਵਾਰ ਜਿਹੜੀ ਪਹਿਲੀ ਤੁਸੀਂ ਕੈਸਟ ਕਹਿ ਰਹੇ ਹੋ ਤੇ ਤੁਸੀਂ ਪੈਸੇ ਤੁਸੀਂ, ਹਾਂ, ਪੈਸੇ ਤੁਸੀਂ ਖੁਦ ਲਾਏ ਉੱਤੇ।
ਉਹ ਕੈਸਟ ਆਈ ਸੀ, ਉੱਥੋਂ ਕਮਾਇਆ। ਹਾਂਜੀ ਹਾਂਜੀ, ਹਾਂਜੀ,
ਠੀਕ ਹੈ ਜੀ। ਤੇ ਫਿਰ ਤੇ ਰਾਜਾ ਸਿੱਧੂ ਦਾ ਮੇਰੇ ਖਿਆਲ ਆਈਆਂ ਤੁਹਾਡੀਆਂ ਕਾਫੀ ਕੈਸਟਾਂ ਹਨਾ?
ਕਾਫੀ ਆਈਆਂ ਨੇ। ਹਾਂਜੀ,
ਕਾਫੀ ਆਈਆਂ। ਫਿਰ ਉਹਦੇ ਦੌਰਾਨ ਤੁਹਾਡਾ ਕੁਝ ਚਲੋ ਚੱਲਦਾ ਰਹਿੰਦਾ ਹਨਾ ਗਾਇਕਾਂ ਦੇ ਵਿੱਚ ਕੋਈ ਮਨ ਮੁਟਾਵ ਜਾਂ ਜੋ ਵੀ ਕਹਿ ਸਕਦੇ ਆ। ਫਿਰ ਦੂਸਰੀ ਤੁਸੀਂ, ਅੱਛਾ ਜੀ।
ਪੈਸਾ ਪੈਸਾ ਹੀ ਚੱਲਦਾ, ਸੱਚ ਹੀ ਬੋਲ ਦੋ ਨਾ, ਸਰੋਤਿਆਂ ਨੂੰ ਆਪਾਂ ਝੂਠ ਕਿਉਂ ਬੋਲੀਏ?
ਅੱਛਾ ਜੀ,
ਪੈਸਾ ਹੀ ਚੱਲਦਾ, ਪੈਸੇ ਵਿੱਚ ਰੌਲਾ ਪੈ ਜਾਂਦਾ, ਫਿਰ ਜੋੜੀ ਟੁੱਟ ਜਾਂਦੀ ਹੈ। ਸਾਰੀਆਂ ਜੋੜੀਆਂ ਨੂੰ ਤੁਸੀਂ ਪੁੱਛਿਓ।
ਠੀਕ ਹੈ, ਠੀਕ ਹੈ। ਜਾਣੀ ਕਿ ਤੁਹਾਨੂੰ ਵੀ ਇਹੀ ਉਲਾਂਭਾ ਸੀਗਾ ਕਿ ਤੁਸੀਂ ਮਤਲਬ ਫਾਈਨੈਂਸ਼ੀਅਲੀ ਵੀ ਤੁਸੀਂ ਖਰਚਾ ਕਰ ਰਹੇ ਹੋ ਐਲਬਮ ਤੇ, ਹਨਾ?
ਹਾਂਜੀ, ਮੈਂ ਅੱਧ ਲਾਇਆ ਸੀ।
ਤੇ ਤੁਹਾਡਾ ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਤੁਹਾਡਾ ਬਣਦਾ ਹੱਕ ਨਹੀਂ ਤੁਹਾਨੂੰ ਮਿਲ ਰਿਹਾ, ਤੇ ਪ੍ਰੋਗਰਾਮ ਵਧੀਆ ਲੱਗ ਰਹੇ ਸੀ।
ਬਿਲਕੁਲ। ਹੁਣ ਨਹੀਂ ਮਿਲ ਹੁਣ ਨਹੀਂ ਮਿਲ ਰਿਹਾ ਸੀ ਪਿੱਛੇ ਜੀ, ਪਹਿਲਾਂ ਤਾਂ ਮਿਲਿਆ, ਬਾਅਦ ਚ ਨਹੀਂ।
ਅੱਛਾ,
ਚਲੋ ਠੀਕ ਹੈ, ਉਹਨਾਂ ਗੱਲਾਂ ਤਾਂ ਹੁਣ ਪਾਣੀ ਪਾ ਦਿਓ ਬਸ, ਹੋਰ ਗੱਲਾਂ ਕਰੋ।
ਹੋਰ ਗੱਲਾਂ ਕਰੋ। ਬਿਲਕੁਲ ਠੀਕ ਹੈ ਜੀ। ਤੇ ਫਿਰ ਪੱਪੂ ਜੀ ਨਾਲ ਜਿਹੜਾ ਤੁਹਾਡੀ ਮਾਸੀ ਦੇ
ਪਿੰਡ ਦੀ vote ਬਣਾ ਲਈ ਵੇ।
vote ਜਿਹੜੀ ਐਲਬਮ ਆ ਤੁਹਾਡੀ, ਤੇ ਉਹ ਮੇਰੇ ਖਿਆਲ ਇਸੇ ਐਲਬਮ ਦਾ ਗਾਣਾ ਸੀਗਾ ਉਹ tandoori rotian.
tandoori rotian ਤੋਂ ਪਹਿਲਾਂ ਆਈ ਸੀ,
ਅੱਛਾ, ਉਹ ਐਲਬਮ ਅਲੱਗ ਹੈ ਤੰਦੂਰੀ ਰੋਟੀਆਂ।
ਉਹ ਲੱਗ ਗਿਆ, ਉਹਦਾ ਟਾਈਟਲ ਸੀ tandoori rotian. ਫਿਰ vote ਪੱਪੂ ਨਾਲ ਵੀ 4-5 ਕੈਸਟਾਂ ਕੀਤੀਆਂ ਨੇ ਅਸੀਂ ਨੇ, ਵਧੀਆ ਕੰਮ ਸੀਗਾ, ਗਾਣਾ ਹਿੱਟ ਹੋਇਆ ਸੀ, ਮੈਂ ਮਾਸੀ ਦੇ ਪਿੰਡ ਦੀ ਕਿਹੜਾ vote ਬਣਾ ਲਈ ਵੇ, ਦੀਪ ਕੰਡਿਆਲੇ ਦਾ ਲਿਖਿਆ ਸੀਗਾ।
ਅੱਛਾ ਜੀ, vote ਬਣਾ ਲਈ।
ਤੇ ਕੁਝ ਗੀਤ ਸੀ ਮੇਰਾ ਸੋਲੋ ਕਿਸਾਨਾਂ ਦਾ, ਅੰਨਦਾਤਾ ਦੁਨੀਆ ਦਾ, ਵੇ ਲੋਕੋ ਦੱਸ ਕਿੱਧਰ ਨੂੰ ਜਾਵੇ, ਉਹ ਵੀ ਲੋਕਾਂ ਨੇ ਪਸੰਦ ਕੀਤਾ ਸੀਗਾ, ਸਰੋਤਿਆਂ ਨੇ।
ਹਾਂਜੀ ਹਾਂਜੀ, ਬਿਲਕੁਲ ਜੀ। ਉਹ ਰਣਜੀਤ ਕੌਰ ਜੀ, ਬਿਲਕੁਲ ਉਹਨਾਂ ਦੀ ਕੰਪੋਜੀਸ਼ਨ ਤੇ ਤੁਸੀਂ ਹਨਾ ਗਾਇਆ।
ਹਾਂਜੀ, ਉਹੀ ਕੰਪੋਜ਼ ਸੀਗੀ। ਤੇ ਡੱਲੇਵਾਲ ਸਾਹਿਬ ਦਾ ਮੈਨੂੰ ਫੋਨ ਆਇਆ ਸੀ ਗਾਣਾ ਸੁਣ ਕੇ, ਉਹ ਕਹਿੰਦੇ ਵੀ ਬੀਬਾ ਤੈਨੂੰ ਸਨਮਾਨਿਤ ਕਰਨਾ, ਵੀ ਤੁਹਾਡਾ ਇਹ ਗਾਣਾ ਬਹੁਤ ਸੋਹਣਾ ਹੈ, ਵੀ ਤੁਸੀਂ ਕਿਸਾਨਾਂ ਦੇ ਹੱਕ 'ਚ ਗਾਇਆ।
ਅੱਛਾ ਜੀ।
ਤੇ ਮੈਂ ਜਾ ਨਾ ਸਕੀ ਕਿਉਂਕਿ ਦੂਸਰੇ ਦਿਨ ਮੈਂ ਬਾਹਰ ਜਾਣਾ ਸੀਗਾ ਆਸਟ੍ਰੇਲੀਆ।
ਅੱਛਾ,
ਹਾਂਜੀ, ਫਿਰ ਹੁਣ ਮਿਲੂੰਗੀ ਉਹਨਾਂ ਨੂੰ ਦੁਬਾਰਾ।
ਤੇ ਉਹ ਗਾਣਾ ਭੈਣ ਜੀ ਜ਼ਰੂਰ ਦਰਸ਼ਕਾਂ ਦੇ ਰੂਬਰੂ ਕਰੀਏ ਕਿਸਾਨਾਂ ਵਾਲਾ।
ਅੰਨ ਪੈਦਾ ਕਰਦਾ ਜੋ, ਹੋ ਅੰਨ ਪੈਦਾ ਕਰਦਾ ਜੋ, ਢਿੱਡੋਂ ਆਪ ਹੈ ਭੁੱਖਾ ਰਹਿੰਦਾ, ਮਿੱਟੀ ਨਾਲ ਮਿੱਟੀ ਹੋ ਫਿਰ ਵੀ ਸਿਰੋਂ ਨਾ ਕਰਜ਼ਾ ਲੈਂਦਾ, ਤੰਗ ਆ ਕੇ ਕਰਜ਼ੇ ਤੋਂ ਹੈ, ਤੰਗ ਆ ਕੇ ਕਰਜ਼ੇ ਤੋਂ ਅੱਕਿਆ ਗਲ ਵਿੱਚ ਰੱਸਾ ਪਾਵੇ, ਉਹ ਅੰਨਦਾਤਾ ਦੁਨੀਆ ਦਾ ਲੀਡਰ ਦੱਸ ਕਿੱਧਰ ਨੂੰ ਜਾਵੇ।
ਵਾਹ ਜੀ ਨਾਲ ਦੀ ਨਾਲ ਭੈਣ ਜੀ, ਇੱਕ ਡਿਊਟ ਮੇਰੀ ਪਸੰਦੀਦਾ ਹੋਰ ਮੈਂ ਤੁਹਾਡੇ ਕੋਲ ਸੁਣਨਾ, ਉਹੀ ਖਾਈ ਬੇਬੇ ਪੱਕੀਆਂ tandoori rotian.
ਹਾਂਜੀ। ਅੱਛਾ ਹਾਂ, ਉਹ ਵੀ ਬਹੁਤ ਮੇਰੀਆਂ ਭੈਣਾਂ ਨੇ ਬੜਾ ਪਸੰਦ ਕੀਤਾ ਸੀ ਉਹ ਗੀਤ।
ਬਹੁਤ ਪਿਆਰਾ ਗੀਤ ਹੈ ਇਹ ਤਾਂ।
ਸੀਗਾ, ਹੋ ਬਿਨਾਂ ਦੇਖਿਆ ਕਸੂਰ ਦਿੱਤਾ ਮਾਂ ਦਾ ਪੱਖ ਪੂਰ, ਬਿਨਾਂ ਦੇਖਿਆ ਕਸੂਰ ਦਿੱਤਾ ਮਾਂ ਦਾ ਪੱਖ ਪੂਰ, ਮੈਂ ਤਾਂ ਪੇਕਿਆਂ ਨੂੰ ਚੱਲੀ ਲੈ ਤੂੰ ਸਾਂਭ ਝੋਟੀਆਂ ਵੇ, ਖਾਈ ਬੇਬੇ ਦੀਆਂ, ਖਾਈ ਬੇਬੇ ਦੀਆਂ ਪੱਕੀਆਂ tandoori rotian ਵੇ, ਖਾਈ ਬੇਬੇ ਦੀਆਂ।
ਹੂੰ। ਓਏ ਹੋਏ,
ਉਹ ਤੂੰ ਕਲੇਸ਼ ਪਾ ਕੇ ਨਿੱਤ ਮੇਰਾ ਦੁਖੀ ਕੀਤਾ ਚਿੱਤ, ਹੁਣ ਚੜ੍ਹਦਾ ਤੂੰ ਲਾਰੀ ਜਾਂਦੀ ਬਿੰਦ ਝੱਟ ਨੂੰ ਨੀ ਲਾਉਣੇ ਆਉਂਦੇ ਨੇ, ਲਾਉਣੇ ਆਉਂਦੇ ਆ ਪਰੌਂਠੇ ਤਿੰਨ ਖੂੰਜੇ ਜੱਟ ਨੂੰ ਨੀ ਲਾਉਣੇ ਆਉਂਦੇ ਐ।
ਵਾਹ।
ਇਹ ਸੀਗਾ।
ਬਹੁਤ ਹੀ ਮਾਣ ਸਤਿਕਾਰ ਜਿਹੜੇ ਤੁਹਾਡੇ ਗੀਤ ਆ ਇਹਨਾਂ ਨੂੰ ਪੰਜਾਬੀ ਦਰਸ਼ਕਾਂ ਵੱਲੋਂ ਮਿਲਿਆ ਜੀ, ਔਰ ਅੱਜ ਵੀ ਲਗਾਤਾਰ ਮਿਲ ਰਿਹਾ।
ਹਾਂਜੀ, ਭੈਣਾਂ ਬਹੁਤ ਪਸੰਦ ਕਰਦੀਆਂ ਨੇ ਮੈਨੂੰ ਤੇ ਮੇਰੇ ਗੀਤਾਂ ਨੂੰ।
ਨਹੀਂ, ਵੀਰ ਵੀ ਕਰਦੇ ਆ, ਕਿਉਂਕਿ ਅਸੀਂ ਜਿਉਂ ਨਿਕਲੇ ਆ ਸਮਾਣੇ ਤੋਂ ਤੇ ਹੁੰਦਲ ਸਾਹਿਬ ਵੀ ਮੇਰੇ ਨਾਲ ਸੀਗੇ, ਤੇ ਅਸੀਂ ਇਹੀ ਦੱਬ ਕੇ ਰੱਖਿਆ ਪਰੌਂਠੇ ਹੀ।
ਅੱਛਾ ਅੱਛਾ, ਜ਼ਿਆਦਾ ਫੈਨ ਇਹਨਾਂ ਦੇ। ਬੜੀਆ ਸੋਹਣਾ ਗੀਤ, ਕਬੀਲਦਾਰੀ ਦਾ ਗੀਤ ਸੀਗਾ।
ਬਹੁਤ ਬਹੁਤ ਸੋਹਣਾ ਗੀਤ ਹੈ ਜੀ। ਬਾਕੀ ਇੱਕ ਤੁਹਾਡੇ ਗਾਣਿਆਂ ਦੀ ਜਿਹੜੀ ਹੋਰ ਖੂਬਸੂਰਤੀ ਹੈ, ਜਿਹੜੀ ਸ਼ਬਦਾਵਲੀ ਹੈ, ਬਿਲਕੁਲ ਪਰਿਵਾਰਕ।
ਇਹ ਮੀਤਾ ਗਿੱਲ ਦਾ ਲਿਖਿਆ ਹੋਇਆ ਗੀਤ ਹੈ, ਇਹ ਕੈਨੇਡਾ ਰਹਿੰਦੇ ਨੇ ਬਾਈ ਜੀ, ਉਹ ਉਹਨਾਂ ਦਾ ਗੀਤ ਲਿਖਿਆ ਹੈ।
ਹਾਂਜੀ, ਆਹ ਇਹਨਾਂ ਦਾ ਲਿਖਿਆ।
ਹਾਂਜੀ
ਤੁਹਾਡੇ ਸਾਰਾ ਹੀ ਮੈਟਰ ਜਿਹੜਾ ਨਾ ਉਹ ਬਿਲਕੁਲ ਪਰਿਵਾਰਕ ਔਰ ਵਧੀਆ ਸਿਲੈਕਸ਼ਨ। ਅੱਛਾ, ਸਿਲੈਕਸ਼ਨ ਜਿਹੜੀ ਕਰਦੇ ਸੀ ਤੁਸੀਂ ਗਾਣਿਆਂ ਦੀ, ਭਾਵੇਂ ਸਿੱਧੂ ਸਾਹਿਬ ਨਾਲ ਆ ਜਾਂ ਪੱਪੂ ਭਾਜੀ ਨਾਲ ਆ, ਇਹ ਤੁਹਾਡੀ ਹੁੰਦੀ ਸਿਲੈਕਸ਼ਨ ਕਿ ਉਹਨਾਂ ਦੀ ਹੁੰਦੀ ਜਾਂ ਟੀਮ
ਹਾਂਜੀ ਹਾਂਜੀ। ਨਹੀਂ, ਅਸੀਂ ਟੀਮ ਜੀ ਬਹਿ ਜਾਂਦੇ ਹਾਂ, ਸਾਰਾ ਪਰਿਵਾਰ ਦੇ ਵਿੱਚ ਗਾ ਕੇ ਦੇਖਦੇ ਹਾਂ ਸਾਰੇ ਗੀਤ, ਜੋ ਸਾਨੂੰ ਚੰਗਾ ਲੱਗਦਾ ਫਿਰ ਉਹ ਹੋ ਜਾਂਦੇ ਨੇ।
ਜੀ ਉਹਦੀ ਸਿਲੈਕਸ਼ਨ ਹੋ ਜਾਂਦੀ?
ਹਾਂਜੀ ਹਾਂਜੀ।
ਭੈਣ ਜੀ, ਡਿਊਟ ਤੋਂ ਬਾਅਦ ਜਿਵੇਂ ਅਸੀਂ ਆਫ the camera ਵੀ ਗੱਲ ਕਰ ਰਹੇ ਸੀਗੇ ਕਿ ਤੁਸੀਂ ਕਿਹਾ ਕਿ ਬਹੁਤ ਡਿਊਟ ਕਰ ਲਏ, ਹੁਣ ਤੁਸੀਂ ਸੋਲੋ ਗਾਉਣਾ, ਤੇ ਸੋਲੋ ਦੀ ਫਿਰ ਕੋਈ ਤੁਹਾਡੇ ਟਰੈਕ ਟੂਕ ਆ ਰਿਹਾ ਹੁਣ ਆਉਣ ਵਾਲੇ ਟਾਈਮ 'ਚ?
ਨਹੀਂ, ਡਿਊਟ ਵੀ ਗਾ ਦਾਂਗੇ, ਜੇ ਕੋਈ ਕਹੂਗਾ ਮੈਨੂੰ ਰਿਕਾਰਡਿੰਗ ਦੀ ਵੋਕਲ ਚਾਹੀਦੀ ਹੈ, ਮੈਂ ਡਿਊਟ ਵੀ ਗਾ ਦਾਂਗੀ।
ਅੱਛਾ ਅੱਛਾ,
ਡਿਊਟ ਤਾਂ ਹੁਣ ਨਾਮ ਖੱਟਿਆ ਇੰਨਾ ਪ੍ਰਮਾਤਮਾ ਨੇ ਹਨਾ ਦਿੱਤਾ, ਤੇ ਡਿਊਟ ਆਪਾਂ ਛੱਡਣਾ ਕਿਉਂ ਹੈ।
ਬਿਲਕੁਲ ਠੀਕ ਹੈ।
ਤੇ ਸਟੇਜਾਂ ਤੇ ਵੀ ਮੇਰੇ ਨਾਲ ਬਿੱਟੂ ਖੰਨੇ ਵਾਲੇ ਨੂੰ ਲੈ ਜਾਂਦੀ ਹਾਂ ਮੈਂ, ਜਾਂ ਉਹ ਮੈਨੂੰ, ਹਾਂਜੀ, ਅਸੀਂ ਰਲ ਮਿਲ ਕੇ ਲਾ ਲਾਉਂਦੇ ਹਾਂ ਸਟੇਜ ਹਨਾ, ਉਹਨਾਂ ਦੀ ਤਾਂ ਜੋੜੀ ਆ ਚਲੋ, ਤੇ ਫਿਰ ਵੀ ਅਸੀਂ ਰਲ ਕੇ ਲਾਉਂਦੇ ਹਾਂ ਪ੍ਰੋਗਰਾਮ।
ਅੱਛਾ, ਠੀਕ ਹੈ।
ਤੇ ਸੋਲੋ ਵੀ ਕਰ ਰਹੀ ਹਾਂ ਵਿੱਚ ਵਿੱਚ ਮੈਂ ਹੁਣ ਗੀਤ ਮੇਰਾ ਇੱਕ ਆਊਗਾ ਹੁਣ ਯੂਕੇ ਤੋਂ ਨੇ ਬਾਈ ਜੀ, ਉਹਨਾਂ ਦਾ ਲਿਖਿਆ ਹੋਇਆ ਬਹੁਤ ਸੋਹਣਾ Song ਹੈ ਉਹ।
ਅੱਛਾ
ਉਹ ਇੱਕ ਤਾਂ ਹੁਣ ਰਿਲੀਜ਼ ਹੋ ਗਿਆ, ਇੱਕ ਹੋਣਾ, ਉਹਦੇ ਬੋਲ ਮੈਨੂੰ ਬਹੁਤ ਬਹੁਤ ਵਧੀਆ ਨੇ, ਤੇ ਥੋੜਾ ਜਿਹਾ ਸੁਣਾ।
ਜੀ। ਜੀ, ਬਿਲਕੁਲ ਬਿਲਕੁਲ ਜੀ।
ਹੋ ਨਿੱਤ ਤੁਰੇ ਜਾਂਦੇ ਵੱਲ ਝਾਕਾਂ ਵੇ, ਕਿਤੇ ਮਿਲੇ ਤਾਂ ਦਿਲ ਦੀਆਂ ਆਖਾਂ ਵੇ। ਨਿੱਤ ਤੁਰੇ ਜਾਂਦੇ ਵੱਲ ਝਾਕਾਂ ਵੇ, ਕਿਤੇ ਮਿਲੇ ਤਾਂ ਦਿਲ ਦੀਆਂ ਅੱਖਾਂ ਵੇ। ਦਿਲ ਹੌਲਾ ਕਰੀਏ ਬੈਠ ਕਿਤੇ ਇੱਕ ਵਾਰ ਮਹਿਰਮਾ ਵੇ, ਸੌ ਤੇਰੀ ਤੇਰਾ ਆਉਂਦਾ ਬੜਾ ਪਿਆਰ ਮਹਿਰਮਾ ਵੇ, ਸੌ ਤੇਰੀ ਤੇਰਾ ਆਉਂਦਾ ਬੜਾ ਪਿਆਰ ਮਹਿਰਮਾ ਵੇ।
ਵਾਹ,
ਪਾ ਕੇ ਨੀਵੀਆਂ ਕੋਲੋਂ ਲੰਘ ਜਾਨੇ, ਖੰਘ ਕਿਹੜੀ ਖੌਰੇ ਖੰਘ ਜਾਨੇ, ਉਹ ਖੰਘ ਕਿਹੜੀ ਖੌਰੇ ਖੰਘ ਜਾਨੇ। ਉਹ ਅਸੀਂ ਬੇਸਮਝੇ ਸਾਨੂੰ ਰਮਜ਼ਾਂ ਦੀ ਕੀ ਸਾਰ ਮਹਿਰਮਾ ਵੇ, ਅਸੀਂ ਬੇਸਮਝੇ ਸਾਨੂੰ ਰਮਜ਼ਾਂ ਦੀ ਕੀ ਸਾਰ ਮਹਿਰਮਾ ਵੇ, ਸਹੁੰ ਤੇਰੀ ਤੇਰਾ ਆਉਂਦਾ ਬੜਾ ਪਿਆਰ ਮਹਿਰਮਾ ਵੇ।
ਬਹੁਤ ਹੀ ਖੂਬਸੂਰਤ ਹੈ ਸ਼ਬਦਾਵਲੀ ਵੀ ਔਰ ਕੰਪੋਜੀਸ਼ਨ ਬੜੀ ਪਿਆਰੀ ਬਣਾਈ ਹੈ ਜੀ ਤੁਸੀਂ।
ਬਹੁਤ ਮੈਨੂੰ ਵਧੀਆ ਲੱਗਿਆ। ਹਾਂਜੀ।
ਕੌਣ?
ਅੱਛਾ, ਕਿਸੇ ਤੋਂ ਨਹੀਂ ਕੰਪੋਜ਼ ਕੀਤਾ ਮੈਂ, ਆਪ ਹੀ ਬਸ ਏਦਾਂ ਹੀ ਵੀ ਜੇ ਏਦਾਂ ਜੇ ਗਾਇਆ ਜਾਵੇ ਠੀਕ ਹੈ, ਆਪੇ ਕਰਿਆ ਜੀ ਆਪੇ।
ਅੱਛਾ ਅੱਛਾ, ਤੁਸੀਂ ਆਪ ਹੀ ਇਹਦੀ ਕੀਤਾ ਹੋਇਆ ਤੇ ਕੰਪੋਜੀਸ਼ਨ, ਤੇ ਇਹ ਮਤਲਬ ਤਿਆਰ ਹੋ ਗਿਆ ਗਾਣਾ ਤੁਹਾਡਾ ਕਿ ਜਾਂ ਅਜੇ ਰਿਕਾਰਡਿੰਗ ਹੋਣੀ?
ਹਾਂਜੀ, ਆਪੇ। ਹਾਂਜੀ, ਬਸ ਹੁਣ ਰਿਲੀਜ਼ ਹੋ ਜਾਣਾ ਇੱਕ ਦੋ ਦਿਨਾਂ 'ਚ।
ਅੱਛਾ, ਇੱਕ ਦੋ ਦਿਨ ਚ ਰਿਲੀਜ਼ ਹੋਣਾ।
ਹਾਂਜੀ, ਆਹ ਮੀਂਹ ਪੈ ਰਿਹਾ ਨਾ, ਇਸ ਕਰਕੇ ਵੀਡੀਓ ਸ਼ੂਟ ਨਹੀਂ ਕਰ ਪਾਏ।
ਇਹ ਵੀਡੀਓ ਵੀ ਕੀਤਾ? ਅੱਛਾ,
ਵੀਡੀਓ ਬਣਾ ਕੇ ਛੱਡਾਂਗੇ ਫਿਰ।
ਠੀਕ ਹੈ ਜੀ। ਕਿੰਨਾ ਦਾ ਲਿਖਿਆ ਹੋਇਆ ਤੁਸੀਂ ਦੱਸਿਆ ਯੂਕੇ ਤੋਂ?
ਹਰਦਿਆਲ ਸਿੰਘ ਬਾਈ ਜੀ ਨੇ ਇੱਕ ਚੀਮਾ ਜੀ, ਉਹਨਾਂ ਬੈਣੀ ਵਾਲੇ ਆ, ਉਹਨਾਂ ਦਾ ਲਿਖਿਆ।
ਹਾਂਜੀ, ਹਰਦਿਆਲ ਸਿੰਘ ਚੀਮਾ, ਵਹਿਣੀ ਵਾਲੀ ਆ ਕੀ ਸ਼ਾਇਦ। ਹਾਂਜੀ ਹਾਂਜੀ, ਅੱਛਾ, ਉਹਨਾਂ ਦਾ ਲਿਖਿਆ ਹੋਇਆ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹ ਥੋੜੀ ਡਿਟੇਲ ਦਰਸ਼ਕਾਂ ਨੂੰ, ਕਿੰਨਾ ਨੇ ਮਿਊਜ਼ਿਕ ਕਿੰਨਾ ਕੀਤਾ ਇਹਦਾ?
ਇਹਦਾ ਮਿਊਜ਼ਿਕ ਹੈਗਾ RUK ਦਾ।
ਅੱਛਾ ਜੀ।
ਹਾਂਜੀ, ਤੇ ਰਿਲੀਜ਼ ਹੋਣਾ ਭੱਟੀ ਭੜੀ ਵਾਲੀ ਦੀ ਕੰਪਨੀ, ਬਾਜਵਾ ਦੀ ਕੰਪਨੀ, ਉਹਨਾਂ ਦਾ ਹੁਣ ਹੋ ਗਿਆ ਸਾਂਝਾ ਜਿਹਾ ਕੰਮ ਸ਼ੁਰੂ ਕੀਤਾ ਉਹਨਾਂ ਨੇ ਦੁਬਾਰਾ
ਜੀ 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 ਜੀ। ਅੱਛਾ, ਉੱਥੋਂ ਰਿਲੀਜ਼ ਹੋ ਰਿਹਾ ਵੀਡੀਓ ਕਰਕੇ ਆਉਣ ਵਾਲੇ ਦਿਨਾਂ।
ਉੱਥੇ ਰਿਲੀਜ਼।
ਚਲੋ, ਬੜੀ ਬੇਸਬਰੀ ਨਾਲ ਇੰਤਜ਼ਾਰ ਰਹੇਗਾ ਜੀ ਤੁਹਾਡੇ ਇਸ ਗੀਤ ਦਾ, ਕਿਉਂਕਿ ਗੀਤ ਦੋ ਸ਼ਬਦ ਹੀ ਤੁਸੀਂ ਸੁਣਾਇਆ, ਉਹਦੇ ਤੋਂ ਹੀ ਕਲੀਅਰ ਹੋ ਜਾਂਦਾ ਹੈ ਕਿ ਗੀਤ ਤੁਹਾਡਾ ਬਹੁਤ ਵਧੀਆ ਹੈ।
ਹਾਂਜੀ, ਚਲੋ ਸਰ, ਮੈਨੂੰ ਬਹੁਤ ਜਚਿਆ। ਹਾਂਜੀ, ਮੈਂ ਉਮੀਦ ਕਰਦੀ ਹਾਂ ਸਰੋਤਿਆਂ ਤੋਂ ਇਸ ਗੀਤ ਨੂੰ ਪਿਆਰ ਦਿਓਗੇ ਤੁਸੀਂ।
ਤੁਹਾਡੀ ਆਵਾਜ਼ ਨੂੰ ਬਹੁਤ ਸੂਟ ਕੀਤੀ, ਵਰਡਿੰਗ ਵੀ ਔਰ ਕੰਪੋਜੀਸ਼ਨ ਵੀ, ਸਾਰਾ ਕੁਝ ਹੀ ਸੂਟ ਕੀਤਾ।
ਹਾਂਜੀ ਹਾਂਜੀ।
ਅੱਛਾ, ਹੋਰ ਵੀ ਫਿਊਚਰ 'ਚ ਕੀ ਤੁਹਾਡੀਆਂ ਪਲੈਨਿੰਗਸ ਆ?
ਫਿਊਚਰ 'ਚ happy randev ਜੀ, ਕਿਸੇ ਨੇ ਰਿਕਾਰਡਿੰਗ ਕਰਾਉਣੀ ਹੈ ਤਾਂ ਵੀ ਰਾਜਵਿੰਦਰ ਹਾਜ਼ਰ ਹੈ, ਤੇ ਸੋਲੋ ਤਾਂ ਆਪਾਂ ਕਰ ਹੀ ਰਹੇ ਹਾਂ।
ਜੀ। ਠੀਕ ਹੈ।
ਤੇ ਜਿਹੜਾ ਉਹ ਗੱਲ ਨਹੀਂ, ਜਨੂਨ ਜਿਹੜਾ ਜ਼ਿਆਦਾ ਸੀ ਉਹ ਮੇਰਾ ਮਰ ਚੁੱਕਿਆ, ਥੋੜਾ ਜਿਹਾ ਸ਼ੌਕ ਹੈ ਬਸ ਹੁਣ ਪੂਰਾ ਕਰੀ ਜਾਂਦੇ ਹਾਂ ਹੌਲੀ ਹੌਲੀ।
ਇਹ ਗੱਲ ਨਹੀਂ ਕਹਿਣੀ ਜੀ ਕਦੀ ਜਨੂਨ ਮਰ ਚੁੱਕਾ, ਕਿਉਂਕਿ ਜਨੂਨ ਕਦੀ ਨਹੀਂ ਮਰਨਾ ਚਾਹੀਦਾ।
ਜ਼ਿਆਦਾ ਸੀ ਮੈਨੂੰ ਤਾਂ ਬਹੁਤ ਜ਼ਿਆਦਾ ਸੀ, ਮੈਨੂੰ ਤਾਂ ਇੰਨਾ ਜਨੂਨ ਸੀ।
ਤੇ ਸ਼ਾਇਦ ਉਹ ਜਨੂਨ ਦਾ
ਪਹਿਲੀਆਂ ਦੋ ਸਟੇਜਾਂ ਮੈਂ ਰਾਜਾ ਸਿੱਧੂ ਨਾਲ ਲਾਈਆਂ, ਤੁਸੀਂ ਕਦੇ ਉਹਨਾਂ ਦੀ ਇੰਟਰਵਿਊ ਕਰਿਓ, ਪੁੱਛੋ, ਮੈਨੂੰ ਕੋਈ ਮਤਲਬ ਨਹੀਂ ਸੀ ਪੈਸੇ ਨਾਲ, ਮੈਂ ਲਿਆ ਹੀ ਨਹੀਂ ਕੁਛ, ਮੈਂ ਕਿਹਾ ਮੈਂ ਲੈਣਾ ਹੀ ਨਹੀਂ, ਬਸ ਲੈ ਆ ਗਈ ਘਰੇ। ਆ ਬਾਅਦ ਚ ਪੈਸਿਆਂ ਪਿੱਛੇ ਲੜਦੇ ਫਿਰਦੇ ਹੁਣ, ਪਹਿਲਾਂ ਪਹਿਲਾਂ ਮੈਂ ਲਿਆ ਹੀ ਨਹੀਂ ਹੈਗੇ, ਏਦਾਂ ਲਾਉਂਦੇ ਰਹੇ।
ਠੀਕ ਹੈ, ਠੀਕ ਹੈ।
ਹਾਂਜੀ,
ਚਲੋ, ਜਿਹੜਾ ਜਨੂਨ ਆ ਤੁਹਾਡਾ, ਤੁਹਾਡੇ ਜਨੂਨ ਦਾ ਫਲ ਵੀ ਮਿਲਿਆ ਤੁਹਾਨੂੰ, ਕੀ ਸਮਝਦੇ ਮਿਲਿਆ ਨਾ ਜਨੂਨ ਦਾ?
ਮਿਲਿਆ। ਹਾਂਜੀ ਮਿਲਿਆ, ਹਾਂਜੀ ਮਿਲਿਆ, ਬਿਲਕੁਲ ਮਿਲਿਆ ਜੀ,
ਕਿਉਂਕਿ ਦਰਸ਼ਕਾਂ ਨੇ ਤੁਹਾਨੂੰ ਹੱਥਾਂ ਤੇ ਬਿਠਾਇਆ, ਅੱਖਾਂ ਤੇ ਬਿਠਾਇਆ ਕਹੋ।
ਬਿਲਕੁਲ ਜੀ। ਅੱਛਾ, ਹੋਰ ਹੈਪੀ ਇੱਕ ਗੱਲ ਹੋਰ ਹੈ, ਮੈਂ ਨਾ ਅੱਜ ਤੱਕ ਹੈਪੀ ਜੀ ਕਦੇ ਭੱਜ ਕੇ ਸਟੇਜ ਤੋਂ ਗੱਡੀ 'ਚ ਨਹੀਂ ਚੜੀ ਭੱਜ ਕੇ।
ਬਿਲਕੁਲ। ਹਾਂਜੀ ਹਾਂਜੀ।
ਮੈਨੂੰ ਕੋਈ ਸਰੋਤਾ ਨਹੀਂ ਐ ਲੱਗਦਾ ਵੀ ਕੋਈ ਮੈਨੂੰ ਗਲਤ ਨਿਗਾਹ ਨਾਲ ਦੇਖਦਾ, ਮੈਨੂੰ ਸਾਰੇ ਬਹੁਤ ਵਧੀਆ ਲੱਗਦੇ ਨੇ, ਰਿਸਪੈਕਟਡ ਸਰੋਤੇ ਨੇ ਮੇਰੇ।
ਹੂੰ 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 ਹੂੰ।
ਮੈਨੂੰ ਨਹੀਂ ਪਤਾ ਕੋਈ ਹੋਵੇ ਕਿਸੇ ਵਿਸ਼ੇ ਨਾਲ ਅਗਲਾ ਮੈਨੂੰ ਦੇਖਦਾ, ਕਿਸ ਅੱਖ ਨਾਲ ਦੇਖਦਾ, ਪਰ ਮੈਨੂੰ ਸਾਰੇ ਬਹੁਤ ਹੀ ਰਿਸਪੈਕਟਫੁੱਲ ਲੱਗਦੇ ਨੇ।
ਇਹ ਤੁਹਾਡਾ ਇੱਕ ਇਮੇਜ ਜਿਹੜੀ ਬਣੀ ਹੈ ਗਾਇਕੀ 'ਚ, ਬੜੀ ਖੂਬਸੂਰਤ ਇਮੇਜ ਬਣੀ ਹੈ ਸਰ।
ਹਾਂਜੀ, ਮੈਨੂੰ ਤਾਂ ਸਾਰੇ ਭੈਣ ਜੀ ਭੈਣ ਜੀ ਏਦਾਂ। ਹਾਂਜੀ
ਪਰਿਵਾਰਕ ਐਜ਼ ਏ ਪਰਿਵਾਰਕ ਮੈਂਬਰ ਸਾਰੇ ਵਿੱਚ
ਕੋਈ ਲੱਚਰ ਗਾਣਾ ਨਹੀਂ ਗਾਇਆ ਅੱਜ ਤੱਕ ਬਸ।
ਹਾਂਜੀ, ਮੈਟਰ ਵੀ ਤੁਹਾਡਾ ਬਹੁਤ ਵਧੀਆ ਹੁੰਦਾ ਹੈ। ਤੇ ਹੁਣ ਮਤਲਬ ਸੋਲੋ ਤੇ ਤੁਹਾਡੇ ਆ ਰਹੇ ਕੰਟੀਨਿਊ ਟਰੈਕ ਤੇ, ਅਗਰ ਡਿਊਟ ਵੀ ਮਤਲਬ ਅਸੀਂ ਆਸ ਕਰਦੇ ਹਾਂ ਕਿ ਵੱਖ-ਵੱਖ ਸਿੰਗਰਾਂ ਦੇ ਨਾਲ ਵੀ ਹੋ ਸਕਦਾ।
ਇੱਕ ਵਾਰੀ ਤੁਹਾਡੀ ਵੀ ਡਿਮਾਂਡ ਆਈ ਸੀ, ਕਹਿੰਦੇ ਹੈਪੀ ਜੀ ਨੇ ਰਾਜਵਿੰਦਰ ਨਾਲ ਗਾਣਾ ਕਰਨਾ।
ਹਾਂਜੀ ਹਾਂਜੀ, ਜ਼ਰੂਰ ਕਰਨਾ ਜੀ, ਜਦੋਂ ਕਦੀ ਮੌਕਾ ਦਿਓਗੇ ਤੁਸੀਂ।
ਹਾਂ, ਮੈਨੂੰ ਖੁਰਾਣਾ ਨਹੀਂ ਕਿਹਾ ਸੀਗਾ ਵੀ ਉਹ ਚਾਹੁੰਦੇ ਨੇ ਵੀ ਤੁਹਾਡੇ ਨਾਲ ਡਿਊਟ, ਮੈਂ ਕਿਹਾ ਕਰ ਦਾਂਗੀ, ਕੋਈ ਗੱਲ ਨਹੀਂ।
ਉਹਦੇ ਬਾਅਦ ਨਾ ਥੋੜੀ ਪ੍ਰੋਬਲਮ ਪੈ ਗਈ ਸੀ ਮੈਨੂੰ ਸਿਹਤ ਦੀ ਐਕਚੁਅਲੀ, ਮੈਂ ਉਹਦੇ ਬਾਅਦ ਫਿਰ ਉਹ 17 18 ਦੀ ਗੱਲ ਆ, 20 ਦੇ ਵਿੱਚ ਪ੍ਰੋਬਲਮ ਆ ਗਈ ਸੀਗੀ ਮੈਨੂੰ ਹਾਰਟ ਦੀ।
ਓਹੋ।
ਉਹ ਫਿਰ ਪੋਸਟਪੋਨ ਹੀ ਹੋਇਆ ਵਾ, ਜਿਵੇਂ ਤੁਸੀਂ ਕਹਿ ਰਹੇ ਹੋ, ਜਨੂਨ ਮਰਿਆ ਮਰਿਆ ਨਹੀਂ।
ਹੁਣ ਠੀਕ ਹੋ?
ਹਾਂ, ਬਿਲਕੁਲ ਠੀਕ ਹੈ, ਮਰਿਆ ਨਹੀਂ ਜਨੂਨ, ਉਹ ਗਾਣਾ ਜ਼ਰੂਰ ਕਰਾਂਗੇ। ਉਹ ਬਸ ਮੈਟਰ ਜਿਵੇਂ ਤੁਹਾਡੀ ਆਵਾਜ਼ ਨੂੰ ਵੀ ਸੂਟ ਕਰਦਾ ਹੋਵੇ ਤੇ ਉਹ ਕੋਈ ਇਦਾਂ ਦਾ ਜਿੱਦਾਂ ਨਜ਼ਰੀ ਚੜ ਗਿਆ ਫਿਰ ਤੁਹਾਨੂੰ ਰਿਕੁਐਸਟ ਕਰਾਂਗੇ।
Thank you.
ਠੀਕ ਹੈ ਜੀ।
ਬਿੱਟੂ ਖੰਨੇ ਵਾਲੇ ਨਾਲ ਵੀ ਮੇਰੇ ਦੋ ਗੀਤ ਆਏ ਨੇ।
ਅੱਛਾ, ਹੁਣ
ਇੱਕ ਤਾਂ ਰਿਲੀਜ਼ ਹੋਇਆ ਸੀਗਾ, ਇੱਕ ਰਹਿੰਦਾ ਮੇਰੇ ਖਿਆਲ ਚ, ਇੱਕ ਹੋ ਗਿਆ ਸੀਗਾ, ਹਾਂਜੀ।
ਅੱਛਾ, ਹੁਣ ਲੇਟੈਸਟ?
ਮੇਰੇ ਖਿਆਲ ਚ 6-7 ਮਹੀਨੇ ਹੋ ਗਏ ਹੋਣਗੇ।
ਅੱਛਾ, ਹਰਲੀਨ ਦੇ ਤੋਂ ਪਹਿਲਾਂ?
ਹਾਂਜੀ, ਪਹਿਲਾਂ।
ਤੋਂ ਪਹਿਲਾਂ ਹੋਇਆ ਹੋਣਾ। ਠੀਕ ਹੈ, ਠੀਕ।
ਮੈਂ ਪੱਕੀ ਜੋੜੀ ਤਾਂ ਹੈਪੀ ਜੀ ਕਿਸੇ ਨਾਲ ਬਣਾਉਣੀ ਨਹੀਂ ਨਾ, ਵੀ ਪੱਕੀ ਜੋੜੀ ਬਣਾ ਕੇ ਗਾਉਣਾ ਹੈ। ਨੋ।
ਉਹ ਨਹੀਂ, ਸਹੀ ਗੱਲ ਹੈ।
ਜਦੋਂ ਬੰਦਾ ਇੰਨੀ ਵੱਡੀ ਜੋੜੀ ਟੁੱਟ ਗਈ, ਦੁਬਾਰਾ ਆਪਾਂ ਪੱਕੀ ਜੋੜੀ ਚ ਨਹੀਂ ਗਾ ਸਕਦੇ। ਹਾਂ ਠੀਕ ਹੈ, ਕਿਸੇ ਨਾਲ ਚਲੇ ਗਏ ਜਾਂ ਹੋਰ ਏਦਾਂ ਹੈ, ਤਾਂ ਮੈਨੂੰ ਬਿੱਟੂ ਨਾਲ ਚਲੋ ਹੈਗਾ, ਅਸੀਂ ਪ੍ਰੋਗਰਾਮ ਲਾਉਨੇ ਆ ਹਨਾ, ਇਕੱਠੇ ਲਾ ਲੈਂਦੇ ਆ, ਉਹ ਗੱਲ ਨਹੀਂ, ਪਰ ਪੱਕੀ ਨਹੀਂ ਬਣਾਉਣੀ।
ਨਹੀਂ, ਜਿਵੇਂ ਤੁਸੀਂ ਭੈਣ ਜੀ ਕਹਿ ਰਹੇ ਸੀ ਕਿ ਤੁਹਾਨੂੰ ਕਈ ਵਾਰੀ ਫਰਮਾਇਸ਼ ਆ ਜਾਂਦੀ ਹੈ ਕਿ ਤੁਸੀਂ ਕਿਸੇ ਆਪਣੇ ਪੁਰਾਣੇ ਸਿੰਗਰ ਜਿਨ੍ਹਾਂ ਨਾਲ ਗਾਇਆ ਉਹਨਾਂ ਨੂੰ ਲੈ ਕੇ ਆਓ, ਤੁਸੀਂ ਪ੍ਰੈਫਰ ਨਹੀਂ ਕਰਦੇ ਉਹਨਾਂ ਨੂੰ?
ਨੋ।
ਬਾਈ ਦਾ ਉਹਨਾਂ ਨੂੰ ਫਰਮਾਇਸ਼ ਆ ਜਾਏਗਾ ਰਾਜਵਿੰਦਰ ਜੀ ਨੂੰ ਲੈ ਕੇ ਆਓ, ਫਿਰ ਉਹਨਾਂ ਪਹੁੰਚ ਕੀਤੀ ਤੁਹਾਡੇ ਤੱਕ?
ਪਤਾ ਨਹੀਂ ਨਾ।
ਉਹਨਾਂ ਵੀ ਨਹੀਂ ਕੀਤੀ ਕਦੀ?
ਪਤਾ ਨਹੀਂ ਹੁਣ ਉਹਨਾਂ ਨੂੰ ਕੋਈ ਸਰੋਤਾ ਕਹਿੰਦਾ ਜਾਂ ਨਹੀਂ ਕਹਿੰਦਾ।
ਠੀਕ ਹੈ।
ਅਗਲੇ ਨਾਲ ਦੋ ਦੋ ਕੁੜੀਆਂ ਜਾਂਦੀਆਂ ਨੇ, ਕਿਉਂ ਤੀਜੀ ਰਾਜਵਿੰਦਰ ਤੋਂ ਕੀ ਲੈਣਾ, ਦੋ ਨੇ ਨਾ। ਦੋ ਕੁੜੀਆਂ ਕਰ ਦਿੰਦੀਆਂ ਹੋਣਗੀਆਂ ਫਰਮਾਇਸ਼ਾਂ ਪੂਰੀਆਂ।
ਵੈਸੇ ਮੈਂ ਇੱਕ ਫਰਮਾਇਸ਼ ਪਾਈ ਸੀਗੀ ਰਾਜਾ ਸਿੱਧੂ ਜੀ ਨੂੰ, ਮੇਰੇ ਕੋਲ 4-5 ਮਹੀਨੇ ਹੋ ਗਏ ਮੈਂ।
ਰਾਜੇ ਸਿੱਧੂ ਨਾਲ ਮੇਰੀ ਕੋਈ ਲੜਾਈ ਨਹੀਂ ਵੀਰੇ, ਵੀ ਮੈਂ ਕੋਈ ਲੜ ਕੇ ਹਟੀ ਹਾਂ। ਪੱਪੂ ਨਾਲ ਵੀ ਮੇਰੀ ਕੋਈ ਲੜਾਈ ਨਹੀਂ। ਇਹ ਤਾਂ ਵੈਸੇ ਹੀ ਮੈਂ ਬਾਹਰ ਮੈਨੂੰ ਕੋਈ ਕੰਮ ਸੀਗਾ, ਆਸਟ੍ਰੇਲੀਆ ਮੈਂ ਜਾਣਾ ਸੀ।
ਜੀ।
ਮੈਂ ਰਾਜੇ ਨੂੰ ਕਿਹਾ ਵੀ ਰਾਜੇ ਤੂੰ ਚੱਲ, ਮੈਂ 6 ਮਹੀਨੇ ਜਾਂ ਮੈਨੂੰ ਜਿੰਨਾ ਵੀ ਟਾਈਮ ਲੱਗਿਆ, ਤੂੰ ਕਿਸੇ ਹੋਰ ਕੁੜੀ ਨਾਲ ਸਟੇਜਾਂ ਲਾ ਲੈ, ਵੀ ਆਪਾਂ ਆ ਕੇ ਕੰਮ ਕਰ ਲਾਂਗੇ, ਮੈਂ ਆ ਕੇ ਕਰੂੰਗੀ ਕੰਮ। ਤੇ ਫਿਰ ਉਹਨਾਂ ਨੇ ਸੈੱਟ ਬਣਾ ਲਿਆ। ਉਦੋਂ ਬਾਅਦ ਫਿਰ ਮੈਨੂੰ ਗੱਲ ਵੀ ਹੋਈ ਸੀ ਬਾਅਦ ਚ ਵੀ, ਉਹ ਕਹਿੰਦੇ ਤੁਸੀਂ ਰਾਜਵਿੰਦਰ ਆ ਜਾਓ, ਵੀ ਚਾਹੇ ਤੁਸੀਂ ਦੋ ਗਾਣੇ ਗਾ ਕੇ ਮੁੜ ਜੀ, ਤੂੰ ਸਟੇਜ ਤੇ ਆ ਜਾ। ਮੈਂ ਇਹ ਮੈਨੂੰ ਚੰਗਾ ਨਹੀਂ ਲੱਗਿਆ ਵੀ ਅਗਲੇ ਨਾਲ ਚਲੋ ਹੁਣ ਦੋ ਕੁੜੀਆਂ ਗਾ ਰਹੀਆਂ ਨੇ, ਮੈਂ ਕਿਉਂ ਜਾਵਾਂ ਐਵੇਂ ਅਗਲੇ ਦੇ ਰੁਜ਼ਗਾਰ 'ਚ ਲੱਤ ਮਾਰੀਏ ਆਪਾਂ।
ਹਨਾ, ਸਰਾਫ ਲੱਗ ਜਾਂਦਾ ਕੁੜੀਆਂ ਦਾ, ਆਪਾਂ ਕਿਉਂ ਗਾਉਣਾ?
ਠੀਕ ਹੈ, ਠੀਕ ਹੈ। ਨਹੀਂ, ਸਰਾਫ ਕੀ ਲੱਗਣਾ। ਮੇਰੀ ਨਾ ਰਾਜਾ ਜੀ ਨਾਲ ਗੱਲ ਹੋਈ ਸੀ, 4-5 ਮਹੀਨੇ ਹੋ ਗਿਆ। ਮੈਂ ਗਾਣਾ ਸੁਣ ਰਿਹਾ ਸੀ ਇਹੀ ਨਰਮ ਸੁਭਾਅ ਦਾ ਮਾਹੀ, ਗੱਡੀ ਜਾਂਦੇ ਜਾਂਦਿਆਂ, ਤੇ ਮੇਰਾ ਮੂਡ ਬਣਿਆ, ਮੈਂ ਕਿਹਾ ਭਾਜੀ ਨੂੰ ਫੋਨ ਕਰਦਾ ਕਿ ਗਾਣਾ ਇੰਨੀ ਖੂਬਸੂਰਤ ਸ਼ਬਦਾਵਲੀ ਹੈ, ਇੰਨਾ ਵਧੀਆ ਤੁਸੀਂ ਦੋਨਾਂ ਨੇ ਗਾਇਆ, ਬਸ ਇਹ ਥੋੜਾ ਅਗਰ ਇਹਨੂੰ ਨਵੇਂ ਤਰੀਕੇ ਨਾਲ ਪੇਸ਼ ਕਰੋ।
ਹੂੰ ਹੂੰ ਹੂੰ।
ਤੇ ਕਹਿੰਦੇ ਜ਼ਰੂਰ ਕਰਦੇ ਆ। ਕਹਿੰਦੇ ਕਿੰਨਾ ਨਾ ਗਾਇਆ ਜਾਵੇ? ਮੈਂ ਕਿਹਾ ਵੀ ਇਹ ਜਚਣਾ ਤੇ ਜੇ ਰਾਜਵਿੰਦਰ ਜੀ ਦਾ ਤੁਹਾਡੇ ਦੋਵਾਂ ਦੀ ਹੈ। ਕਹਿੰਦੇ ਜੀ ਮੈਂ ਜ਼ਰੂਰ ਇਹਨੂੰ ਦੁਬਾਰਾ ਕਰਦਾ। ਮੈਨੂੰ ਉਹਨਾਂ ਨੇ ਪ੍ਰੋਮਿਸ ਕੀਤਾ ਸੀ, ਹੁਣ ਪਤਾ ਨਹੀਂ ਉਹ
ਕਿਸੇ ਹੋਰ ਨਾਲ ਕਰ ਲਓ। ਨਹੀਂ, ਅਸੀਂ ਕੋਈ ਲੜੇ ਨਹੀਂ, ਕੋਈ ਗੱਲ ਨਹੀਂ ਹੈਗੀ।
ਇਹ ਗੱਲ ਉਹਨਾਂ ਨੇ ਕਹੀ ਸੀ ਵੀ ਉਹ ਜਿਹੜਾ ਮਿਊਜ਼ਿਕ ਹੈ ਉਸ ਗਾਣੇ ਦਾ ਉਸ ਜ਼ਮਾਨੇ ਦੇ ਹਿਸਾਬ ਨਾਲ ਸੀਗਾ, ਤੇ ਉਹ ਅੱਜ ਦੇ ਹਿਸਾਬ ਨਾਲ ਉਹ ਥੋੜਾ ਲੋ ਲੈਵਲ ਦਾ, ਤੇ ਉਹਨੂੰ ਵਧੀਆ ਤਰੀਕੇ ਨਾਲ ਕਰਾਂਗੇ।
ਹਾਂ
ਤੇ ਮੈਂ ਉਹਨਾਂ ਨੂੰ ਫਰਮਾਇਸ਼ ਪਾਈ ਸੀ, ਮੈਂ ਤੁਹਾਨੂੰ ਵੀ ਪਾਉਣਾ ਕਿ ਉਹ ਗਾਣਾ ਤੁਸੀਂ ਜੇ ਦੁਬਾਰਾ, ਕਿਉਂਕਿ ਉਹ ਤੁਹਾਡਾ ਬੜਾ ਖੂਬਸੂਰਤ ਗਾਣਾ,
ਹਾਂਜੀ, ਬਹੁਤ ਸੋਹਣਾ।
ਤੇ ਅਸੀਂ ਤੇ ਇਹੀ ਚਾਹਾਂਗੇ।
ਲੋਕਾਂ ਨੇ ਸ਼ਬਦ ਸੁਣੇ ਸੀ ਤੇ ਆਵਾਜ਼ਾਂ ਨੂੰ ਪਿਆਰ ਦਿੱਤਾ ਸੀ ਉਦੋਂ ਤਾਂ।
ਹਾਂਜੀ। ਤੇ ਭੈਣ ਜੀ, ਜਿਹੜੀਆਂ ਕੁੜੀਆਂ ਨਵੀਆਂ ਸਿੰਗਰ ਬਣਨਾ ਚਾਹੁੰਦੀਆਂ ਨੇ, ਚਲੋ ਤੁਹਾਡੀ ਤੇ ਜਿਹੜੀ ਜਨੂਨ ਸੀਗਾ ਪੂਰਾ ਹੋਇਆ, ਤੁਹਾਡੀ ਤਮੰਨਾ ਪੂਰੀ ਕੀਤੀ ਪਰਮਾਤਮਾ ਨੇ, ਔਰ ਤੁਹਾਡਾ ਮਿਹਨਤ ਵੀ ਉਹਦੇ ਨਾਲ ਜਦੋਂ ਜੁੜ ਗਈ ਤੇ ਤੁਹਾਡੀ ਖਾਹਿਸ਼ ਪੂਰੀ ਹੋਈ।
ਬਿਲਕੁਲ ਕਰੀ ਸੀ, ਹਾਂਜੀ।
ਕੀ ਕਹਿਣਾ ਚਾਹੋਗੇ ਕੁੜੀਆਂ ਨੂੰ, ਕੋਈ ਖਾਸ ਸੰਦੇਸ਼ ਦੇਣਾ ਚਾਹੋਗੇ? ਤੁਹਾਡੇ ਵਰਗੀ ਕੋਈ ਹੋਰ ਇੱਕ ਰਾਜਵਿੰਦਰ ਹੈ ਜਿਸ 'ਚ ਬਹੁਤ ਜਨੂਨ ਆ, ਉਹਨੂੰ ਕੀ ਕਹਿਣਾ ਚਾਹੋਗੇ?
ਜੇ ਜ਼ਿਆਦਾ ਜਨੂਨ ਹੈ, ਗਾਇਕੀ ਬਹੁਤ ਚੰਗੀ ਚੀਜ਼ ਹੈ ਗਾਇਕੀ, ਮਤਲਬ ਸੋਲੋ ਦੇ ਵਿੱਚ ਹੀ ਆਪਣਾ ਨਾਮ ਬਣਾਓ, ਕਿਉਂਕਿ ਡਿਊਟ 'ਚ ਐਂਡ 'ਚ ਨਾ ਕੁੜੀਆਂ ਨੂੰ ਔਖਾ ਹੋ ਜਾਂਦਾ ਜਦੋਂ ਜੋੜੀ ਟੁੱਟਦੀ ਹੈ ਨਾ, ਤੇ ਦੁਬਾਰਾ ਬਹੁਤ ਔਖਾ ਹੈ, ਹਰ ਇੱਕ ਬੰਦੇ ਨਾਲ ਸਟੇਜ ਨਹੀਂ ਲੱਗਦੀ। ਤੇ ਮੈਂ ਤਾਂ ਵੈਸੇ ਆਪਾਂ ਕੀ ਕਿਸੇ ਨੂੰ ਕਹਿ ਸਕਦੇ ਹਾਂ, ਅਗਲੇ ਦੀ ਮਰਜ਼ੀ ਹੈ ਹੈਪੀ ਜੀ, ਲੇਕਿਨ ਮੈਂ ਤਾਂ ਇਹੀ ਚਾਹੂੰਗੀ ਵੀ ਸੋਲੋ 'ਚ ਹੀ, ਮੈਂ ਵੀ ਇਹੀ ਚਾਹਿਆ ਸੀ ਜਦੋਂ ਮੈਂ ਡਿਊਟ ਨਹੀਂ ਗਾਉਣਾ, ਮੈਂ ਸੋਲੋ ਗਾਉਣਾ।
ਹਾਂਜੀ।
ਦੇਖੋ ਚੱਲੀ ਜਾ ਕੇ ਡਿਊਟ ਦੇ ਵਿੱਚ
ਨਹੀਂ, ਡਿਊਟ ਚਲੋ ਅੱਜ ਤੇ ਟ੍ਰੈਂਡ ਹੀ ਚੇਂਜ ਹੋ ਗਿਆ, ਡਿਊਟ ਨਾ ਗਾਉਣ। ਨਹੀਂ, ਮੈਂ ਤੁਹਾਡੀ ਗੱਲ ਜੋ ਤੋਂ ਕਹਿਣਾ ਚਾਹੁੰਦੇ ਸੀ, ਮੈਂ ਇਹ ਉਹਦਾ ਰਿਜ਼ਲਟ ਕੱਢਿਆ ਕਿ ਕਿਸੇ ਨਾਲ ਪਰਮਾਨੈਂਟ,
ਪੱਕਾ ਸੈੱਟ ਨਾ ਜਮੇ ਨਹੀਂ ਬਣਾਉਣਾ।
ਹਾਂਜੀ, ਉਹ ਨਾ ਬਣਾਓ, ਹਨਾ? ਤੁਸੀਂ ਇਹ ਇਸ ਮੈਸੇਜ ਦੇ ਰਹੇ ਹੋ।
ਆਪਾਂ ਮੈਸੇਜ ਨਹੀਂ ਦੇ ਰਹੀ ਮੈਂ ਕਿਸੇ ਨੂੰ, ਮੈਂ ਨਹੀਂ ਮੈਸੇਜ ਦੇ ਰਹੀ ਕਿਸੇ ਨੂੰ, ਆਪਾਂ ਨਾ ਕੋਈ ਮੈਸੇਜ ਨਹੀਂ ਕਿਸੇ ਨੂੰ।
ਹਾਂਜੀ।
ਮੈਂ ਤਾਂ ਆਪਣੇ ਹੀ ਸੋਚ ਰਹੀ ਹਾਂ ਵੀ ਮੈਂ ਡਿਊਟ ਗਾ ਕੇ, ਮਤਲਬ ਮੈਂ ਚਾਹੁੰਦੀ ਸੀ ਮੈਂ ਸੋਲੋ ਚੱਲਾਂ, ਤੇ ਪ੍ਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ, ਮੈਨੂੰ ਡਿਊਟ ਦੇ ਵਿੱਚ ਹੀ ਲੋਕਾਂ ਨੇ ਸਵੀਕਾਰ ਕੀਤਾ ਹਨਾ ਮੈਨੂੰ।
ਆਹੋ ਜੀ, ਇਹ ਤੇ ਸਰੋਤਿਆਂ ਨੂੰ ਪਤਾ ਜੀ ਉਹਨਾਂ ਨੂੰ ਕਿਹੜੀ ਚੀਜ਼ ਉਹਨਾਂ ਨੂੰ ਕੀ ਪਸੰਦ ਆ।
ਹਾਂਜੀ ਹਾਂਜੀ, ਪਰ ਮੈਂ ਕੁੜੀਆਂ ਨੂੰ, ਕੁੜੀਆਂ ਦੀ ਮਰਜ਼ੀ ਆ ਆਪਦਾ ਡਿਊਟ ਗਾਉਣ ਸੋਲ, ਅਗਲੀਆਂ ਨੇ ਆਪਣਾ ਦੇਖਣਾ ਹੈਪੀ ਜੀ ਹਨਾ, ਆਪਾਂ ਕਿਸੇ ਨੂੰ ਸੁਝਾਅ ਨਹੀਂ ਦੇ ਸਕਦੇ।
ਆਪਣਾ ਦੇਖਣਾ ਹੈ, ਬਿਲਕੁਲ ਜੀ, ਬਿਲਕੁਲ ਠੀਕ ਹੈ ਜੀ। ਅੱਛਾ ਭੈਣ ਜੀ, ਜਿਹੜੇ ਤੁਹਾਡੇ ਆਈਡਲ ਨੇ, ਤੁਹਾਡੇ ਜਿਵੇਂ ਪਿੱਛੇ ਤਸਵੀਰਾਂ ਵੀ ਲੱਗੀਆਂ ਸਦੀਕ ਸਾਹਿਬ ਦੀਆਂ, ਰਣਜੀਤ ਕੌਰ ਜੀ ਦੀਆਂ, ਤੁਹਾਡੀ ਆਪਣੀ ਫੋਟੋ ਵੀ ਲੱਗੀ ਹੋਈ ਹੈ ਸਦੀਕ ਸਾਹਿਬ ਨਾਲ। ਤੇ ਜਿਵੇਂ ਤੁਸੀਂ ਤੁਹਾਡੀ ਮੈਂ ਇੰਟਰਵਿਊ ਸੁਣਿਆ ਸੀਗਾ ਕਿ ਤੁਹਾਨੂੰ ਇਹ ਬੜਾ ਜਨੂਨ ਸੀ ਸਦੀਕ ਸਾਹਿਬ ਦੇ ਨਾਲ ਗਾਉਣ ਦਾ।
ਹਾਂਜੀ, ਅਸੀਂ ਕਿਤੇ ਟੂਰਨਾਮੈਂਟ ਤੇ ਇਕੱਠੇ ਹੋਏ ਸੀਗੇ ਮੈਂ ਤੇ ਸਭ ਤੋਂ ਪਹਿਲਾਂ ਆਪਣੀ ਥੋੜੀ ਜਿਹੀ ਗੱਲ ਰਹਿ ਗਈ ਵਿੱਚ। ਹੁਣ ਮੈਂ ਹਰ ਇੱਕ ਇੰਟਰਵਿਊ 'ਚ ਇਹੀ ਕਹਿੰਦੀ ਹਾਂ, ਸੱਚਾਈ ਹੈ ਨਾ।
ਹਾਂਜੀ।
ਮੈਂ ਤੇ ਕਰਮਾ ਪਹਿਲਾਂ ਸਦੀਕ ਸਾਹਿਬ ਕੋਲ ਗਏ ਸੀ, ਉਦੋਂ ਮੈਂ ਗਾਉਣਾ ਸਿੱਖਦੀ ਸੀ ਜਦ, ਤੇ ਉਹਨਾਂ ਨੇ ਹਾਰਮੋਨੀਅਮ ਧਰ ਕੇ ਮੈਨੂੰ ਕਹਿੰਦੇ ਵੀ ਸਟੂਡੀਓ ਗਏ ਸੀ ਉਹਨਾਂ ਦੇ ਚੰਡੀਗੜ੍ਹ, ਉਹ ਕਹਿੰਦੇ ਤੈਨੂੰ ਕਿਹੜਾ ਗੀਤ ਆਉਂਦਾ ਸਦੀਕ ਸਾਹਿਬ ਕਹਿੰਦੇ। ਮੈਂ ਕਿਹਾ ਸਰ ਸਾਰੇ ਆਉਂਦੇ ਨੇ ਤੁਹਾਡੇ ਗੀਤ।
ਹੂੰ
ਕਹਿੰਦੇ ਉਹਨਾਂ ਨੇ ਵਿੱਚੋਂ ਜੋ ਲਾਈਨ ਬੋਲਤੀ, ਫਿਰ ਉਹ ਗੀਤ ਮੈਂ ਸਾਰਾ ਸੁਣਾਤਾ ਸੀਗਾ। ਪਰ ਉਹਨਾਂ ਦੀ ਜੋੜੀ ਉਦੋਂ ਬਣ ਚੁੱਕੀ ਸੀ। ਜਿਹੜਾ ਬੰਦਾ ਜ਼ੁਬਾਨ ਵਾਲਾ ਹੁੰਦਾ ਨਾ, ਉਹ ਰੋਜ਼-ਰੋਜ਼ ਇਦਾਂ ਨਹੀਂ ਕਰਦਾ। ਤੇ ਉਹਨਾਂ ਨੇ ਫਿਰ ਮੈਨੂੰ ਕਿਹਾ, ਮੈਂ ਕਿਹਾ ਚਲੋ ਸਰ ਕਿਸੇ ਵਿਆਹ 'ਚ ਤੁਹਾਨੂੰ ਬੁੱਕ ਕਰਕੇ ਮੈਂ ਤੁਹਾਡੇ ਨਾਲ ਗਾ ਲਾਂਗੀ।
ਹੂੰ
ਫਿਰ 20 ਸਾਲ ਬਾਅਦ ਉਹ ਟਾਈਮ ਆਇਆ, ਸਦੀਕ ਸਾਹਿਬ ਨੂੰ ਬੁੱਕ ਕੀਤਾ। ਫਿਰ ਸਦੀਕ ਸਾਹਿਬ ਨਾਲ ਮੈਂ ਗਾਣਾ ਗਾਇਆ।
ਹੂੰ
ਉਹ ਕੁੜੀ ਗਾ ਰਹੀ ਸੀ ਸੁਖਜੀਤ, ਤੇ ਮੈਂ ਮਾਨ ਤਾਨ ਕਰਨ ਚੜੀ ਸਟੇਜ ਤੇ, ਮੈਥੋਂ ਰਿਹਾ ਨਹੀਂ ਗਿਆ ਹੈਪੀ ਜੀ।
ਹੂੰ
ਫਿਰ ਮੈਂ ਦੋ ਲਾਈਨਾਂ ਨਾਲ ਗਾਤੀਆਂ।
ਹੂੰ
ਮੈਂ ਸਰ ਇੱਕ ਗਾਣਾ ਹੋਰ ਗਾ ਲਾਂ, ਕਹਿੰਦੇ ਗਾ ਲੈ।
ਹੂੰ।
ਤੇ ਸਦੀਕ ਸਾਹਿਬ ਨੇ ਕਿਹਾ, ਫਿਰ ਮੈਂ ਗਾ ਲਿਆ। ਉਹ ਗਾਣਾ ਸੁਣਾਵਾਂ ਹੁਣ ਕਿਹੜਾ ਸੀਗਾ?
ਬਿਲਕੁਲ, ਉਹੀ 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 ਸੁਣਾਓ।
ਸਦਾ ਸ਼ਰਾਬੀ ਰਹੇ ਫੇਰ ਵੀ ਲੱਗੇ ਜਾਨ ਤੋਂ ਪਿਆਰਾ, ਸਦਾ ਸ਼ਰਾਬੀ ਰਹੇ ਫੇਰ ਵੀ ਲੱਗੇ ਜਾਨ ਤੋਂ ਪਿਆਰਾ ਵੇ, ਲਿਆ ਮੈਂ ਤੇਰੇ ਕੇਸ ਬੰਨ ਦਿਆਂ ਮੇਰੇ ਨਿੱਤ ਦਿਆ ਸ਼ਰਾਬੀਆ ਯਾਰਾ ਵੇ, ਲਿਆ ਮੈਂ ਤੇਰੇ ਕੇਸ ਬੰਨ ਦਿਆਂ ਹੋ।
ਵਾਹ,
ਇਹ ਗੀਤ ਸੀਗਾ।
ਬਹੁਤ ਹੀ ਪਿਆਰਾ ਗੀਤ। ਅੱਛਾ, ਤੁਹਾਨੂੰ ਸਾਰੇ ਗਾਣੇ ਯਾਦ ਹੁੰਦੇ ਸੀ?
20 ਸਾਲਾਂ ਬਾਅਦ ਮੈਂ ਉਹ ਸ਼ੌਕ ਪੂਰਾ ਕਰਿਆ ਤੇ ਮੈਨੂੰ ਉਹ ਖੁਸ਼ੀ ਅੱਜ ਤੱਕ ਮੈਨੂੰ ਹੈਗੀ ਹੈ।
ਅੱਛਾ ਜੀ।
ਸਦੀਕ ਸਾਹਿਬ ਨਾਲ ਮੈਨੂੰ ਗਾਉਣ ਦਾ ਬਹੁਤ ਜਨੂੰਨ ਸੀ।
ਤੇ ਸਦੀਕ ਸਾਹਿਬ ਨੇ ਮਤਲਬ ਅਜੇ ਮਤਲਬ ਦਿੱਤਾ ਨਹੀਂ ਤੁਹਾਨੂੰ ਕਦੀ, ਉਹਨਾਂ ਨੇ ਬਕਾਇਦਾ ਕਿਹਾ ਨਹੀਂ ਕਿ ਗਾਈਏ ਤੇ?
ਨਾ, ਉਹਨਾਂ ਦੀ ਜੋੜੀ ਬਣ ਚੁੱਕੀ। ਫਿਰ ਹੁਣ ਉਹ ਜਿਹੜਾ ਬੰਦਾ ਜ਼ਬਾਨ ਵਾਲਾ ਹੁੰਦਾ ਹੈ ਨਾ ਅਗਲਾ, ਉਹਨਾਂ ਨੇ ਮੈਨੂੰ ਇੱਕ ਗੱਲ ਕਹੀ ਸੀ, ਕਹਿੰਦੇ ਮੈਨੂੰ ਸੁਖਜੀਤ ਨੇ ਇੱਕ ਗੱਲ ਕਹੀ ਸੀ ਵੀ ਮੈਂ ਰੁਲਾਂ ਨਾ ਕੱਲ ਨੂੰ।
ਹਾਂਜੀ। ਹੂੰ।
ਤੇ ਜਿਹੜਾ ਬੰਦਾ ਜ਼ਬਾਨ ਵਾਲਾ ਵਧੀਆ, ਆਪਾਂ ਕਿਉਂ ਕਿਸੇ ਦੀ ਜੋੜੀ, ਪਰ ਸ਼ੌਕ ਸੀ ਪੂਰਾ ਕਰ ਲਿਆ।
ਬਿਲਕੁਲ ਬਿਲਕੁਲ, ਬਹੁਤ ਚੰਗੀ ਗੱਲ ਹੈ।
ਗਾਉਂਦਾ ਤਾਂ ਹੁਣ ਰਾਜਾ ਸਿੱਧੂ ਵੀ ਦੀ ਆਵਾਜ਼, ਉਹਨਾਂ ਦੀ ਆਵਾਜ਼ ਸਦੀਕ ਸਾਹਿਬ ਨਾਲ ਮਿਲਦੀ ਸੀ, ਵਧੀਆ ਸੀ।
ਹਾਂਜੀ। ਜੀ ਜੀ, ਉਹਨਾਂ ਦੀ ਮਿਲਦੀ, ਪੱਪੂ ਭਾਈ ਵੀ ਉਹਨਾਂ ਦਾ।
ਹਾਂਜੀ, ਪੱਪੂ ਦੀ ਵੀ ਮਿਲਦੀ ਸੀ। ਹਾਂਜੀ ਹਾਂਜੀ ਹਾਂਜੀ।
ਤੁਹਾਡਾ ਸਟਾਈਲ ਦਾ ਦਰਅਸਲ ਉਹ ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਕਿ ਉਹ ਗਾਣਾ ਜਿਹੜਾ ਤੁਹਾਡਾ ਨਰਮ ਸੁਭਾਅ ਦਾ ਮਾਹੀ ਸੀਗਾ, ਉਹ ਹੂਬਹੂ ਲੋਕਾਂ ਨੂੰ ਉਹ ਟਾਈਮ ਯਾਦ ਸੀਗਾ, ਉਹ ਸਾਰਾ ਉਹ ਸਟਾਈਲ, ਉਹ ਆਵਾਜ਼ਾਂ, ਸਾਰਾ ਕੁਝ ਉਹ ਮਿਲਿਆ ਤੇ ਲੋਕਾਂ ਨੇ ਬਹੁਤ ਪਿਆਰ ਦਿੱਤਾ ਤੁਹਾਨੂੰ।
ਉਹ ਮਿਲਿਆ, ਉਹ ਆਵਾਜ਼ਾਂ ਮਿਲੀਆਂ ਸੀ। ਬਿਲਕੁਲ ਮਿਲੀਆਂ।
ਸੋ ਭੈਣ ਜੀ, ਤੁਸੀਂ ਆਪਣਾ ਕੀਮਤੀ ਟਾਈਮ ਜਿਹੜਾ ਸਾਡੇ ਪ੍ਰੋਗਰਾਮ ਵਾਸਤੇ ਵੀ ਕੱਢਿਆ। ਵੈਸੇ ਤੁਹਾਡਾ ਸ਼ਡਿਊਲ ਬੜਾ ਬਿਜ਼ੀ ਹੁੰਦਾ।
ਕੋਈ ਬਿਜ਼ੀ ਨਹੀਂ ਸੀਗੇ, ਮੈਂ ਘਰ 'ਚ ਹੀ ਸੀ ਅੱਜ ਤਾਂ।
ਅੱਛਾ ਜੀ,
ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈਪੀ ਜੀ, ਤੇ ਮੇਰੇ ਪਿਆਰੇ ਪਿਆਰੇ ਸਰੋਤਿਆਂ ਨੂੰ ਬਹੁਤ ਬਹੁਤ ਧੰਨਵਾਦ। ਸੋਹਣੇ ਸੋਹਣੇ ਕਮੈਂਟ ਕਰਕੇ ਮੈਨੂੰ ਹੌਸਲਾ ਦੇਣਾ, ਤਾਂ ਕਿ ਇੱਕ ਟੁੱਟੀ ਹੋਈ ਜਿਹੜੀ ਜੋੜੀ ਹੁੰਦੀ ਹੈ, ਖਾਸ ਕਰਕੇ ਕੁੜੀ ਹੁੰਦੀ ਹੈ ਜਿਹੜੀ ਗਾਉਣ ਵਾਲੀ ਸਿੰਗਰ, ਤੇ ਉਹਦਾ ਤੁਸੀਂ ਮਨ ਨਾ ਤੋੜਿਆ ਕਰੋ। ਸੋਹਣੇ ਸੋਹਣੇ ਕਮੈਂਟ ਕਰਕੇ, ਤੁਹਾਨੂੰ ਬੇਨਤੀ ਹੈ, ਸੋਹਣੇ ਸੋਹਣੇ ਕਮੈਂਟ ਕਰਕੇ ਬੰਦੇ ਨੂੰ ਅਪ ਕਰਿਆ ਕਰੋ ਤਾਂ ਕਿ ਬੰਦਾ ਦੁਬਾਰੇ ਮਾਰਕੀਟ 'ਚ ਆ ਸਕੇ। ਧੰਨਵਾਦ ਜੀ, thank you,
ਬਹੁਤ ਬਹੁਤ ਧੰਨਵਾਦ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਪੱਕੀ ਜੋੜੀ ਤਾਂ ਹੈਪੀ ਜੀ ਕਿਸੇ ਨਾਲ ਬਣਾਉਣੀ ਨਹੀਂ ਨਾ, ਵੀ ਪੱਕੀ ਜੋੜੀ ਬਣਾ ਕੇ ਗਾਉਣਾ ਹੈ। ਨੋ।
ਉਹ ਨਹੀਂ, ਸਹੀ ਗੱਲ ਹੈ।